ਮੈਨੂੰ 3 ਤਰੀਕ ਨੂੰ ਰਾਤੀ 10:23 ਤੇ ਕਾਲ ਆਉਂਦੀ ਹੈ ਕਿ ਮੈਂ ਅੰਮ੍ਰਿਤ ਦਲਾਮ ਗਰੁੱਪ ਤੋਂ ਗੱਲ ਕਰ ਰਿਹਾ, ਅਤੇ ਅੱਗੇ ਮੈਨੂੰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂ ਤੇਰੇ ਕੋਲ 1 ਕਰੋੜ ਰੁਪਏ ਲੈਣਾ, ਜੇ ਤੁਸੀਂ ਮੈਨੂੰ 1 ਕਰੋੜ ਰੁਪਏ ਨਹੀਂ ਦਿੱਤਾ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਣਾ।
ਹੂੰ ਹੂੰ
ਮਾਰਾਂਗਾ ਤੈਨੂੰ, ਠੀਕ ਆ? ਦਿਨ ਪੰਜ ਸੱਤ ਹੀ ਆ ਤੇਰੇ ਕੋਲ, ਕੱਢ ਲੈ ਜਿਹੜੇ ਕੱਢੇ ਜਾਂਦੇ।
ਅਤੇ ਅੱਗੇ ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਜਦੋਂ ਗਾਲਾਂ ਕੱਢੀਆਂ ਤਾਂ ਮੈਂ ਫੋਨ ਕੱਟ ਕਰਤਾ, ਅਤੇ ਉਸ ਤੋਂ ਬਾਅਦ 2 ਮਿੰਟ ਬਾਅਦ ਉਹਨਾਂ ਦੀ ਆਡੀਓ ਕਾਲ ਆਉਂਦੀ ਹੈ, ਆਡੀਓ ਮੈਸੇਜ ਆਉਂਦਾ ਕਿ ਹੁਣ ਤੇਰੇ ਤੋਂ ਅਸੀਂ ਪੈਸੇ ਨਹੀਂ ਲੈਣੇ, ਹੁਣ ਤੈਨੂੰ ਅਸੀਂ ਜਾਨੋਂ ਹੀ ਮਾਰਨਾ।
ਹੂੰ
ਤੇਰੇ ਕੋਲ ਮੰਗੇ ਪੈਸੇ, ਠੀਕ ਆ? ਤੂੰ ਕੱਢਤੀ ਗਾਲ, ਠੀਕ ਆ? ਹੁਣ ਤੇਰੇ ਕੋਲ ਪੈਸੇ ਨਹੀਂ ਉਹ ਲੈਣੇ, ਤੈਨੂੰ ਮਾਰਾਂਗਾ।
ਨਾ ਪੁਲਿਸ ਨੇ ਸਾਨੂੰ ਕੋਈ ਸਿਕਿਉਰਿਟੀ ਦਿੱਤੀ ਹੋਈ ਹੈ ਕਿ ਅਸੀਂ ਆਪਣੇ ਕੰਮਾਂ ਕਾਰਾਂ 'ਤੇ ਆਰਾਮ ਨਾਲ ਜਾ ਸਕੀਏ।
ਹੂੰ ਹੂੰ
ਅਸੀਂ ਤਾਂ ਆਪਣੀ ਟੈਨਸ਼ਨ 'ਚ ਬੈਠੇ ਹਾਂ, ਬੰਦੇ ਪਤਾ ਨਹੀਂ ਹੁਣ ਕਦੋਂ ਆ ਕੇ ਕੀ ਵਾਰਦਾਤ ਕਰ ਜਾਣ। ਉਹਨਾਂ ਨੇ ਸਾਨੂੰ ਕਿਹਾ ਵੀ ਹੁਣ ਤੇਰੇ ਕੋਲ 5-7 ਦਿਨ ਦੇ ਟਾਈਮ ਆ, ਤੂੰ ਜਿਹਦੇ ਕੋਲ ਮਰਜ਼ੀ ਚੱਲ ਜਾ, ਜਿਹਨੂੰ ਮਰਜ਼ੀ ਬੁਲਾ ਲਾ, ਜਿਹੜੇ ਮਰਜ਼ੀ ਪੁਲਿਸ ਸਟੇਸ਼ਨ ਚੱਲ ਜਾ, ਕਹਿੰਦੇ ਤੈਨੂੰ ਅਸੀਂ ਛੱਡਣਾ ਨਹੀਂ, ਤੈਨੂੰ ਅਸੀਂ ਮਾਰਨਾ ਹੀ ਮਾਰਨਾ। ਆਮ ਵਪਾਰੀ ਤਾਂ ਕੰਮ ਕਰ ਹੀ ਨਹੀਂ ਸਕਦਾ। ਹੁਣ ਜਾਂ ਤਾਂ ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਟੈਕਸ ਭਰਾਂਗੇ, ਸਰਕਾਰ ਨੂੰ ਟੈਕਸ ਭਰਾਂਗੇ, ਜਾਂ ਫਿਰ ਗੈਂਗਸਟਰਾਂ ਨੂੰ ਭਰਾਂਗੇ।
ਹਾਂ
ਜੇ ਗੈਂਗਸਟਰਾਂ ਨੂੰ ਭਰਦੇ ਹਾਂ ਤਾਂ ਸਰਕਾਰ ਮਾਰਦੀ ਹੈ, ਜੇ ਸਰਕਾਰ ਨੂੰ ਭਰਦੇ ਹਾਂ ਤਾਂ ਗੈਂਗਸਟਰ ਮਾਰਦੇ ਆ। ਆਮ ਵਪਾਰੀ ਤਾਂ ਮਰਨੋਂ ਗਿਆ। ਜਾਂ ਘਰੇ ਬੈਠਾਂਗੇ ਬੇਰੁਜ਼ਗਾਰ ਬੈਠਾਂਗੇ, ਜਾਂ ਫਿਰ ਕੰਮ 'ਤੇ ਜਾਵਾਂਗੇ ਤਾਂ ਗੋਲੀਆਂ ਖਾਵਾਂਗੇ।
ਹੂੰ ਸਰਕਾਰ ਕਹਿ ਰਹੀ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਵਧੀਆ, ਤੁਸੀਂ ਇਹ ਗੱਲ ਨਾਲ ਸੰਤੁਸ਼ਟ ਹੋ ਹੁਣ?
ਸਰ, ਲਾਈਨ ਆਰਡਰ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਡੇਲੀ ਲੁਧਿਆਣੇ 'ਚ ਦੇਖ ਸਕਦੇ ਹੋ। ਆਪਾਂ ਬਾਕੀ ਸ਼ਹਿਰਾਂ 'ਤੇ ਗੱਲ ਛੱਡ ਹੀ ਦਿੰਦੇ ਹਾਂ, ਇਕੱਲੇ ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ।
ਹਾਂ।
ਇਸ ਮਹੀਨੇ ਦੇ ਵਿੱਚ ਕਿੰਨੀਆਂ ਗੋਲੀਆਂ ਚੱਲ ਚੁੱਕੀਆਂ, ਕਿੰਨੇ ਪਰਿਵਾਰ ਮਰ ਚੁੱਕੇ, ਕਿੰਨਿਆਂ ਦੇ ਬੱਚੇ ਮਰ ਚੁੱਕੇ ਆ। 3 ਦਿਨ ਹੋ ਗਏ ਸਰ, 3 ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਆਪਾਂ ਮੁੜ ਕੇ ਬੰਦਾ ਮਰ ਜਾਂਦਾ, ਮੁੜ ਕੇ ਅਗਲੇ ਦੇ ਘਰੇ ਚੱਲ ਜਾਂਦੇ ਆ, ਫਿਰ ਸਾਰੇ ਜਾਂਦੇ ਆ।
ਹੂੰ
ਉਹਨਾਂ ਦਾ ਆਪਾਂ ਨੂੰ ਆਏ ਦਾ ਕੋਈ ਫਾਇਦਾ ਨਹੀਂ ਨਾ।
ਜਾਪਾਨ ਦੇ ਵਿੱਚ ਇਸ ਵਕਤ ਮੁੱਖ ਮੰਤਰੀ, ਉਹ ਕਹਿੰਦੇ ਉੱਥੋਂ ਦੀਆਂ ਕੰਪਨੀਆਂ ਲਿਆਉਣੀਆਂ ਵਪਾਰ ਵਧਾਉਣ ਵਾਸਤੇ, ਪੰਜਾਬ ਦੇ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ, ਬਾਹਰਲੇ ਵਪਾਰੀ ਸੱਦੇ ਜਾ ਰਹੇ ਆ, ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਉਹਨਾਂ ਨੂੰ ਬਾਹਰੋਂ ਬੁਲਾਇਆ ਜਾ ਰਿਹਾ ਨਾ ਵਪਾਰੀਆਂ ਨੂੰ ਵੀ ਤੁਹਾਡੇ ਵੀ ਗੋਲੀਆਂ ਪੈਣਗੀਆਂ।
ਹੂੰ
ਉਹਨਾਂ ਨੂੰ ਬਾਹਰੋਂ ਬੁਲਾਇਆ, ਬਾਹਰੋਂ ਤਾਂ ਸੇਫ ਨੇ ਲੋਕੀ।
ਹੂੰ
ਹੁਣ ਉਹਨਾਂ ਨੂੰ ਬਾਹਰਲੇ ਵਪਾਰੀਆਂ ਨੂੰ ਇਹ ਦੇਖ ਰਹੇ ਵੀ ਉਹ ਕਿੱਦਾਂ ਖੁਸ਼ ਰਹਿ ਰਹੇ ਆ।
ਹੂੰ
ਬਾਹਰਲੇ ਵਪਾਰੀਆਂ ਨੂੰ ਬੁਲਾਈਏ, ਆਪਾਂ ਪੰਜਾਬ 'ਚ ਉਹਨਾਂ ਦੇ ਵੀ ਗੋਲੀਆਂ ਮਰਵਾਈਏ।
ਹੁਣ ਦਾ ਮਾਹੌਲ ਇਹ ਬਣ ਚੁੱਕਾ ਵੀ ਆਪਣਾ ਘਰੇ ਬਹਿ ਜਾਓ, ਕਾਰੋਬਾਰ ਬੰਦ ਕਰ ਦਿਓ। ਗੌਰਮੈਂਟ ਨੂੰ ਘਰੇ ਬੈਠ ਕੇ ਟੈਕਸ ਜਿੱਥੋਂ ਮਰਜ਼ੀ ਲਿਆ ਕੇ ਦਿਓ।
ਹੂੰ
ਗੌਰਮੈਂਟ ਸਿਰਫ ਟੈਕਸ ਭਾਲ ਰਹੀ ਆ, ਤੁਹਾਨੂੰ ਕੋਈ ਇਹ ਨਹੀਂ ਹੈਗਾ ਵੀ ਤੁਹਾਡੀ ਜਾਨ ਨੂੰ ਖਤਰਾ ਹੈਗਾ ਵੀ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ।
ਜਿਹੜੀਆਂ ਗੱਲਾਂ ਜੀ ਉਹ ਕਹੀਆਂ ਜਾਂਦੀਆਂ ਵੀ ਲਾਅ ਐਂਡ ਆਰਡਰ ਬਹੁਤ ਵਧੀਆ ਪੰਜਾਬ 'ਚ, ਤੁਸੀਂ ਮੰਨਦੇ ਹੋ? ਕੱਲ੍ਹ ਹੀ ਕਹਿ ਕੇ ਹਟੇ।
ਬਿਲਕੁਲ ਵੀ ਨਹੀਂ ਸਰ, ਬਿਲਕੁਲ ਵੀ ਨਹੀਂ ਹੈਗਾ। ਇੱਥੇ ਤੱਕ ਕਿ ਕੋਈ ਤੁਰਿਆ ਜਾਂਦਾ ਵਾ, ਉਹਦੇ ਤੋਂ ਕੋਈ ਸਮਾਨ ਸਨੈਚਿੰਗ ਕਰ ਰਿਹਾ, ਕੋਈ ਚਾਕੂ ਮਾਰ ਰਿਹਾ, 100 ਰੁਪਏ ਪਿੱਛੇ ਲੋਕ ਬੰਦਾ ਮਾਰ ਰਹੇ ਨੇ। ਜੋ ਅਸੀਂ ਸੁਣਦੇ ਹੁੰਦੇ ਸੀ ਨਾ ਯੂਪੀ ਦੇ ਬਹੁਤ ਮਾੜੇ ਹਾਲ ਨੇ, ਸਾਨੂੰ ਨਹੀਂ ਲੱਗਦਾ ਯੂਪੀ ਦੇ ਕੋਈ ਮਾੜੇ ਹਾਲ ਨੇ, ਯੂਪੀ ਨਾਲੋਂ ਪੰਜਾਬ ਦੇ ਜ਼ਿਆਦਾ ਮਾੜੇ ਹਾਲ ਹੋ ਚੁੱਕੇ ਨੇ।
ਬਦਲਾਅ ਆਇਆ, ਜਿਵੇਂ ਕਹਿੰਦੇ ਸੀ ਬਦਲਾਅ ਆਊਗਾ?
ਬਦਲਾਅ ਆ ਗਿਆ ਸਰ, ਬਿਲਕੁਲ ਆਇਆ। ਹੁਣ ਦੇਖੋ ਵਪਾਰ ਕਰ ਰਹੇ ਤੇ ਗੋਲੀਆਂ ਪੈ ਰਹੀਆਂ, ਬਦਲਾਅ ਹੀ ਆ ਸਰ।
ਹਾਂ।
ਉਹ ਤਾਂ ਕਹਿੰਦੇ ਵੀ ਬੰਦਾ ਮਰੇ ਤਾਂ ਅਸੀਂ ਆਪਣੇ ਪੱਧਰ 'ਤੇ ਕੰਮ ਕਰਾਂਗੇ, ਅਦਰਵਾਈਜ਼ ਅਸੀਂ ਵਿਹਲੇ ਬੈਠੇ ਹਾਂ, ਆਪਣਾ ਰਿਪੋਰਟ ਦਰਜ ਕਰ ਲਈ, ਬਸ ਗੱਲ ਖਤਮ।
ਜਦੋਂ ਬੈਠੇ ਸੀ, PCR ਦੀ ਗੱਡੀ ਆਈ ਹੈ, ਤੁਹਾਡੇ ਨਾਲ ਖੜ ਕੇ ਇੱਕ ਬੰਦਾ ਫੋਟੋ ਕਰਾ ਗਿਆ। ਤੁਸੀਂ ਸੇਫ ਮਹਿਸੂਸ ਕੀਤਾ ਜਦੋਂ ਫੋਟੋ ਹੋ ਗਈ ਤੁਹਾਡੀ? ਉਹਤੋਂ ਬਾਅਦ ਤੁਸੀਂ ਹੁਣ ਡਰਦੇ ਨਹੀਂ ਹੁਣ ਕਿਸੇ ਚੀਜ਼ ਤੋਂ?
ਸਰ, ਫੋਟੋ ਉਹਨਾਂ ਦਾ ਬਸ ਇੱਕ ਸੈਲਫੀ ਵਾਲਾ ਕੰਮ ਬਣਾ ਲਿਆ ਵੀ ਸੈਲਫੀ ਲੈ ਲਈ, ਗੱਲ ਖਤਮ ਹੋ ਗਈ। ਹੁਣ ਉਹਨਾਂ ਨੇ ਇਹ ਥੋੜ੍ਹਾ ਵੀ ਬੰਦਾ ਸੈਲਫੀ ਲੈ ਗਿਆ ਤੇ ਗੋਲੀ ਵੱਜਣੀ ਨਹੀਂ।
ਪਹਿਲਾਂ ਕਦੇ ਅਜਿਹੀ ਕਾਲ ਆਈ ਹੈ?
ਕਦੇ ਵੀ ਨਹੀਂ ਆਈ ਸਰ। ਹੁਣ ਜਦੋਂ ਦੀ ਕਾਲ ਆਈ ਹੈ, ਨਾ ਤਾਂ ਅਸੀਂ ਕੰਮ 'ਤੇ ਜਾ ਪਾ ਰਹੇ ਹਾਂ, ਨਾ ਅਸੀਂ ਘਰੇ ਸ਼ਾਂਤ ਬੈਠੇ ਹਾਂ। ਸਾਰਾ ਸਹਿਮ ਦਾ ਮਾਹੌਲ ਬਣਿਆ ਪਿਆ ਘਰੇ ਵੀ।
ਜਿਸ ਤਰੀਕੇ ਨਾਲ ਉਹ ਬੋਲ ਰਹੇ ਸੀ, ਉਹਨਾਂ ਨੂੰ ਕੋਈ ਪੁਲਿਸ ਦਾ ਡਰ ਨਹੀਂ ਸੀ?
ਉਹਨਾਂ ਨੂੰ ਕੋਈ ਡਰ ਨਹੀਂ ਸਰ, ਪੁਲਿਸ ਦੇ ਕੁਛ ਵੀ ਉਹਨਾਂ ਨੂੰ ਧੱਜੀਆਂ ਉਡਾਈਆਂ ਪਈਆਂ ਇਸ ਟਾਈਮ ਪ੍ਰਸ਼ਾਸਨ ਦੀਆਂ ਤਾਂ।
ਤੁਹਾਡੀ ਏਜ ਕਿੰਨੀ ਹੈ?
ਮੇਰੀ ਏਜ 27 ਸਰ।
27 ਦੀ ਏਜ 'ਚ ਮਤਲਬ ਤੁਹਾਨੂੰ ਧਮਕੀ ਆ ਗਈ। ਤੁਹਾਡੀ ਅਜੇ ਬਹੁਤ ਜ਼ਿੰਦਗੀ ਲੰਮੀ ਪਈ ਹੈ, ਪਰ ਤੁਹਾਡੇ ਮਨ 'ਚ ਤਾਂ ਹੁਣ ਡਰ ਅੱਜ ਤੋਂ 27 ਸਾਲ ਦੀ ਉਮਰ 'ਚ ਪੈ ਗਿਆ ਯਾਰ ਵੀ ਪਤਾ ਹੀ ਨਹੀਂ ਕਿੱਦਾਂ ਗੋਲੀ ਮਰਵਾ ਦੇਣੀ ਹੈ, ਕਿਸੇ ਨੇ ਵੱਜ ਜਾਣੀ।
ਉਹੀ ਸਰ, ਹੁਣ ਅੱਜ ਜਿਸ ਹਿਸਾਬ ਨਾਲ ਵਾਰਦਾਤ ਦੇ ਮਾਹੌਲ ਚੱਲ ਪਿਆ, ਅੱਜ ਆਉਣ ਵਾਲੇ ਟਾਈਮ 'ਚ ਬੰਦਾ 30 ਸਾਲ ਤੋਂ ਉੱਪਰ ਤਾਂ ਨਹੀਂ ਟੱਪਦਾ ਸਰ। 30 ਸਾਲ ਤੋਂ ਬਾਅਦ ਤਾਂ ਗੋਲੀਆਂ ਪੈਣਗੀਆਂ ਆਪਾਂ ਨੂੰ।
ਕੱਲ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਅਤੇ ਮੀਡੀਆ ਇੰਚਾਰਜ ਬਲਤੇਜ ਸਿੰਘ ਪੰਨੂ ਬੜੀਆਂ ਫੜਾਂ ਮਾਰ ਰਹੇ ਸੀ ਕਿ ਪੰਜਾਬ ਹੀ ਇੱਕ ਸੂਬਾ ਹੈ ਜਿੱਥੇ ਕ੍ਰਾਈਮ ਸਭ ਤੋਂ ਘੱਟ ਹੈ, ਅਮਨ ਕਾਨੂੰਨ ਦੀ ਸਥਿਤੀ ਹੈ, ਲਾ ਐਂਡ ਆਰਡਰ ਬਰਕਰਾਰ ਹੈ, ਬਾਕੀ ਸੂਬਿਆਂ ਦੇ ਵਿੱਚ ਬੁਰਾ ਹਾਲ ਹੈ। ਪਰ ਉਹ ਪਤਾ ਨਹੀਂ ਕਿਹੜੇ ਪੰਜਾਬ ਦੀ ਗੱਲ ਕਰ ਰਹੇ ਸੀ, ਇਹ ਹਜੇ ਕਲੀਅਰ ਨਹੀਂ ਹੈ ਕਿ ਕੋਈ ਪਾਕਿਸਤਾਨ ਵਾਲੇ ਪੰਜਾਬ ਦੀ ਗੱਲ ਕਰ ਰਹੇ ਸੀ ਜਾਂ ਭਾਰਤ ਵਾਲੇ ਪੰਜਾਬ ਦੀ ਗੱਲ ਕਰ ਰਹੇ ਸੀ। ਕਿਉਂਕਿ ਭਾਰਤ ਵਾਲੇ ਪੰਜਾਬ ਵਿੱਚ ਤਾਂ ਜੋ ਹਾਲਾਤ ਹੈ, ਕੋਈ ਦਿਨ ਅਜਿਹਾ ਨਹੀਂ ਜਾਂਦਾ ਜਿੱਦੇ ਪੰਜਾਬ 'ਚ ਗੋਲੀ ਨਹੀਂ ਚੱਲਦੀ ਤੇ ਕੋਈ ਮਰਡਰ ਨਹੀਂ ਹੁੰਦਾ, ਤੇ ਕੋਈ ਵੀ ਅਜਿਹਾ ਦਿਨ ਨਹੀਂ ਜਾਂਦਾ ਜਿੱਦੇ ਪੰਜਾਬ ਦੇ ਵਪਾਰੀਆਂ ਨੂੰ ਫਰੌਤੀ ਦੀਆਂ ਕਾਲਾਂ ਨਹੀਂ ਆਉਂਦੀਆਂ। ਅਸੀਂ ਇਸ ਵਕਤ ਲੁਧਿਆਣੇ ਦੇ ਵਿੱਚ ਹਾਂ, ਜਿੱਥੇ ਇੱਕ ਸੁਨਿਆਰ ਦਾ ਕੰਮ ਕਰਨ ਵਾਲੇ ਇੱਕ ਜੁਐਲਰ ਸ਼ਾਪ ਦੇ ਮਾਲਕ ਨੂੰ ਫੋਨ ਆਉਂਦਾ, ਫਰੌਤੀ ਮੰਗੀ ਜਾਂਦੀ ਹੈ, ਫਰੌਤੀ ਮੰਗਣ ਤੋਂ ਬਾਅਦ ਧਮਕੀ ਆਉਂਦੀ ਹੈ। ਕਿਸ ਤਰੀਕੇ ਦੀ ਧਮਕੀ ਆਉਂਦੀ ਹੈ, ਜਾਨੋਂ ਮਾਰਨ ਦੀਆਂ ਗੱਲਾਂ ਹੁੰਦੀਆਂ, ਇਹ ਸਾਰੇ ਤੇ ਗੱਲਬਾਤ ਕਰਾਂਗੇ। ਪਹਿਲਾਂ ਬਾਈ ਜੀ ਨਾਲ। ਬਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਚਿਨ ਵਰਮਾ ਜੀ। ਅਤੇ
ਵਰਮਾ ਸਾਹਿਬ, ਕਿਸ ਤਰੀਕੇ ਨਾਲ ਤੁਹਾਨੂੰ ਫੋਨ ਆਉਂਦਾ, ਕਿੱਦੇ ਆਉਂਦਾ, ਕੀ ਗੱਲਬਾਤ ਹੁੰਦੀ ਹੈ?
ਮੈਨੂੰ 3 ਤਰੀਕ ਨੂੰ ਰਾਤੀ 10:23 'ਤੇ ਕਾਲ ਆਉਂਦੀ ਹੈ ਕਿ ਮੈਂ ਅੰਮ੍ਰਿਤ ਦਲਾਮ ਗਰੁੱਪ ਤੋਂ ਗੱਲ ਕਰ ਰਿਹਾ, ਤੁਸੀਂ ਸਚਿਨ ਵਰਮਾ ਗੱਲ ਕਰ ਰਹੇ ਹੋ?
ਹੂੰ ਹੂੰ
ਮੈਂ ਕਿਹਾ ਹਾਂਜੀ, ਸਚਿਨ ਵਰਮਾ ਗੱਲ ਕਰ ਰਿਹਾ।
ਹੂੰ
ਅਤੇ ਅੱਗੇ ਮੈਨੂੰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂ ਤੇਰੇ ਕੋਲ 1 ਕਰੋੜ ਰੁਪਇਆ ਲੈਣਾ, ਜੇ ਤੁਸੀਂ ਮੈਨੂੰ 1 ਕਰੋੜ ਰੁਪਇਆ ਨਹੀਂ ਦਿੱਤਾ ਤਾਂ ਅਸੀਂ ਤੈਨੂੰ ਜਾਨੋਂ ਮਾਰ ਦੇਣਾ।
ਹੂੰ ਠੀਕ ਹੈ।
ਜਦੋਂ ਮੇਰਾ ਇਸ ਗੱਲ ਤੋਂ ਵਿਰੋਧ ਕੀਤਾ ਤਾਂ ਅੱਗੇ ਉਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਜਦੋਂ ਗਾਲਾਂ ਕੱਢੀਆਂ ਤਾਂ ਮੈਂ ਫੋਨ ਕੱਟ ਕਰਤਾ। ਅਤੇ ਉਸ ਤੋਂ ਬਾਅਦ 2 ਮਿੰਟ ਬਾਅਦ ਉਹਨਾਂ ਦੀ ਆਡੀਓ ਕਾਲ ਆਉਂਦੀ ਹੈ, ਆਡੀਓ ਮੈਸੇਜ ਆਉਂਦਾ ਕਿ ਹੁਣ ਤੇਰੇ ਤੋਂ ਅਸੀਂ ਪੈਸੇ ਨਹੀਂ ਲੈਣੇ, ਹੁਣ ਤੈਨੂੰ ਅਸੀਂ ਜਾਨੋਂ ਹੀ ਮਾਰਨਾ।
ਹੂੰ ਹੂੰ
ਅਤੇ ਉੱਤੋਂ ਉਹਨਾਂ ਮੈਨੂੰ 5-7 ਦਿਨਾਂ ਦਾ ਟਾਈਮ ਵੀ ਦਿੱਤਾ ਕਿ 5-7 ਦਿਨਾਂ ਦੇ ਵਿੱਚ ਵਿੱਚ ਤੈਨੂੰ ਅਸੀਂ ਮਾਰ ਦੇਣਾ।
ਕਹਿੰਦੇ 5-7 ਦਿਨਾਂ ਦੇ ਵਿੱਚ ਵਿੱਚ ਤੈਨੂੰ ਮਾਰ ਦੇਣਾ, 1 ਕਰੋੜ ਰੁਪਇਆ ਦੇਣਾ ਤੂੰ।
ਹਾਂਜੀ, 1 ਕਰੋੜ ਰੁਪਇਆ ਦੇਣਾ, ਜੇ ਨਹੀਂ ਦਿੱਤਾ ਤੈਨੂੰ ਅਸੀਂ ਜਾਨੋਂ ਮਾਰ ਦੇਣਾ। ਅਤੇ ਜਦੋਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਉਲਟਾ ਆਡੀਓ ਮੈਸੇਜ ਆਉਂਦਾ ਕਿ ਹੁਣ ਤੇਰੇ ਤੋਂ ਅਸੀਂ ਪੈਸੇ ਨਹੀਂ ਲੈਣੇ, ਹੁਣ ਤੈਨੂੰ ਅਸੀਂ ਜਾਨੋਂ ਹੀ ਮਾਰਨਾ।
ਇਹ ਕਾਲ ਕਿੱਦਾਂ ਆਉਂਦੀ ਹੈ ਤੁਹਾਨੂੰ?
ਇਹ ਮੈਨੂੰ 3 ਤਰੀਕ ਨੂੰ ਰਾਤੀ 10:23 ਤੇ ਆਉਂਦੀ ਹੈ।
ਫਿਰ ਤੁਸੀਂ ਇਹਦੇ ਤੇ ਕੰਪਲੇਂਟ ਕਰਾਉਣੇ ਹੋ ਕੋਈ?
ਹਾਂਜੀ, ਉਸੇ ਟਾਈਮ ਅਸੀਂ ਪੁਲਿਸ ਸਟੇਸ਼ਨ ਜਾ ਕੇ ਦਰਖਾਸਤ ਵੀ ਦਿੱਤੀ ਹੈ। ਅਗਲੇ ਦਿਨ CP office ਜਾ ਕੇ CP sir ਕੋ ਫਾਈਲ ਦਿਖਾ ਕੇ, ADC ਸਾਹਿਬ ਕੋ ਸਾਰੀ ਸ਼ਿਕਾਇਤ ਦਰਜ ਕਰਾ ਕੇ ਸਾਡਾ ਪਰਚਾ ਵੀ ਦਰਜ ਹੁੰਦਾ, ਪਰ ਉਸ ਤੋਂ ਬਾਅਦ ਵੀ ਹਾਲੇ ਤੱਕ ਕੋਈ ਬੰਦਿਆਂ ਦਾ ਪਤਾ ਨਹੀਂ ਲੱਗਿਆ ਵੀ ਬੰਦੇ ਕਿੱਥੇ ਨੇ, ਕੌਣ ਨੇ, ਕੁਛ ਨਹੀਂ ਪਤਾ ਹਾਲੇ ਵੀ।
ਹਾਲੇ ਤੱਕ ਕੋਈ ਉਹ ਨੰਬਰ ਟਰੇਸ ਹੋ ਸਕਿਆ ਵੀ ਕਿੱਥੇ ਚੱਲ ਰਿਹਾ, ਕੌਣ ਕਰ ਰਿਹਾ ਉਹਦੇ ਤੋਂ ਕਾਲ?
ਹਾਲੇ ਤੱਕ ਕੁਛ ਨਹੀਂ ਸਾਨੂੰ ਪਤਾ ਲੱਗਿਆ ਵੀ ਨੰਬਰ ਟਰੇਸ ਹੋਇਆ ਨਹੀਂ ਹੋਇਆ। ਹਾਲੇ ਸਾਨੂੰ ਕੁਛ ਵੀ ਇਨਫੋਰਮੇਸ਼ਨ ਨਹੀਂ ਦਿੱਤੀ ਪੁਲਿਸ ਵਾਲਿਆਂ ਨੇ ਕਿ ਕੌਣ ਬੰਦੇ ਆ, ਕਿਹਨਾਂ ਨੇ ਤੁਹਾਨੂੰ ਥ੍ਰੈਟ ਦਿੱਤੀ ਹੈ, ਕੌਣ ਨੇ, ਕੁਛ ਨਹੀਂ ਹਾਲੇ ਕਿਸੇ ਬਾਰੇ ਪਤਾ।
ਹੂੰ ਹੂੰ ਪਹਿਲਾਂ ਕਦੇ ਅਜਿਹੀ ਕਾਲ ਆਈ ਹੈ?
ਕਦੇ ਵੀ ਨਹੀਂ ਆਈ ਸਰ। ਹੁਣ ਜਦੋਂ ਦੀ ਕਾਲ ਆਈ ਹੈ, ਨਾ ਤਾਂ ਅਸੀਂ ਕੰਮ 'ਤੇ ਜਾ ਪਾ ਰਹੇ ਹਾਂ, ਨਾ ਅਸੀਂ ਘਰੇ ਸ਼ਾਂਤ ਬੈਠੇ ਹਾਂ। ਸਾਰਾ ਸਹਿਮ ਦਾ ਮਾਹੌਲ ਬਣਿਆ ਪਿਆ ਘਰੇ ਵੀ।
ਪਰਿਵਾਰ ਦੇ ਵਿੱਚ ਡਰ ਤਾਂ, ਮਤਲਬ ਇੱਕ ਕਾਲ ਆਈ ਤਾਂ ਹੁਣ ਪੂਰਾ ਪਰਿਵਾਰ ਸਹਿਮਿਆ ਵਾ ਹੋਊਗਾ। ਸਭ ਤੋਂ ਪਹਿਲਾਂ ਤਾਂ ਪਰਿਵਾਰ ਨੂੰ ਤੁਹਾਡੀ ਤੇ ਸਾਰਿਆਂ, ਮਤਲਬ ਬਾਕੀਆਂ ਦੀ ਵੀ ਹੁੰਦੀ ਹੈ ਕਿ ਉਹਨਾਂ ਨੇ ਕਿਹੜਾ ਕੋਈ ਵੇਖਣਾ ਹੈ ਦੁਕਾਨ ਤੇ ਕੌਣ ਬੈਠਾ, ਕੌਣ ਨਹੀਂ ਬੈਠਾ, ਰਸਤੇ 'ਚ ਤੁਹਾਡੇ ਨਾਲ ਕੌਣ ਜਾ ਰਿਹਾ, ਕੌਣ ਨਹੀਂ ਜਾ ਰਿਹਾ। ਸਾਰੇ ਪਰਿਵਾਰ ਦੇ ਮਨ ਤੇ ਇਹੀ ਬੋਝ ਹੋਊਗਾ।
ਹਾਂਜੀ ਸਰ, ਹੁਣ ਸ਼ੋਪ 'ਤੇ ਕੋਈ ਜਾ ਹੀ ਨਹੀਂ ਰਿਹਾ, ਕੰਮਾਂ ਕਾਰਾਂ 'ਤੇ ਕੋਈ ਜਾ ਹੀ ਨਹੀਂ ਰਿਹਾ ਜੀ ਹਾਲੇ। ਹਾਲੇ ਸਾਰੇ ਘਰੇ ਬੈਠੇ ਆ, ਸ਼ੋਪ ਵੀ ਕੋਈ ਕੰਮ ਹੋ ਨਹੀਂ ਰਹੇ, ਘਰੇ ਬੈਠੇ ਆ, ਕਸਟਮਰ ਦੇ ਕਾਲ ਆ ਰਿਹਾ, ਕੋਈ ਅਟੈਂਡ ਨਹੀਂ ਕਰ ਹੋ ਪਾ ਰਹੇ, ਕਿਉਂਕਿ ਘਰੋਂ ਨਿਕਲਣ ਨਹੀਂ ਦੇ ਰਹੇ, ਘਰ ਦੇ ਡਰਦੇ ਆ ਜੀ, ਪਤਾ ਨਹੀਂ ਉਹਨਾਂ ਨੇ ਕੀ ਕਰ ਜਾਣਾ।
ਹੂੰ ਹੂੰ
ਹੁਣ ਨਾ ਤਾਂ ਸਾਡੇ ਕੋਲ ਕੋਈ ਸਿਕਿਉਰਿਟੀ ਹੈ, ਨਾ ਪੁਲਿਸ ਨੇ ਸਾਨੂੰ ਕੋਈ ਸਿਕਿਉਰਿਟੀ ਦਿੱਤੀ ਹੋਈ ਹੈ ਕਿ ਅਸੀਂ ਆਪਣੇ ਕੰਮਾਂ ਕਾਰਾਂ 'ਤੇ ਆਰਾਮ ਨਾਲ ਜਾ ਸਕੀਏ।
ਹੂੰ ਹੂੰ ਹੂੰ
ਅਸੀਂ ਤਾਂ ਆਪਣੀ ਟੈਨਸ਼ਨ 'ਚ ਬੈਠੇ ਹਾਂ, ਬੰਦੇ ਪਤਾ ਨਹੀਂ ਹੁਣ ਕਦੋਂ ਆ ਕੇ ਕੀ ਵਾਰਦਾਤ ਕਰ ਜਾਣ। ਸਾਨੂੰ ਹਾਲੇ ਕਿਸ ਬਾਰੇ ਕੁਛ ਵੀ ਨਹੀਂ ਪਤਾ।
ਮਤਲਬ ਇਹ ਥ੍ਰੈਟ ਤੋਂ ਬਾਅਦ ਤੁਹਾਨੂੰ ਹਾਲੇ ਤੱਕ ਸਿਕਿਉਰਿਟੀ ਵੀ ਨਹੀਂ ਦਿੱਤੀ ਪੁਲਿਸ ਨੇ?
ਕੋਈ ਸਿਕਿਉਰਿਟੀ ਨਹੀਂ ਦਿੱਤੀ ਪੁਲਿਸ ਵਾਲਿਆਂ ਨੇ, ਕੋਈ ਕੁਛ ਨਹੀਂ।
ਹੂੰ
ਹੁਣ ਤੁਸੀਂ ਆਪ ਦੇਖੋ ਵੀ ਅਸੀਂ ਆਰਾਮ ਨਾਲ ਇੱਥੇ ਸ਼ੋਪ 'ਤੇ ਹਾਂ, ਕੋਈ ਸਿਕਿਉਰਿਟੀ ਨਹੀਂ ਸਾਡੇ ਕੋਲ, ਕੋਈ ਪੁਲਿਸ ਵਾਲੇ ਨਹੀਂ, ਕੋਈ ਕੁਛ ਨਹੀਂ। ਅਸੀਂ ਆਪਣੇ ਟੈਨਸ਼ਨ 'ਚ ਬੈਠੇ ਵੀ ਬਸ ਕੋਈ ਕਦੋਂ ਆਵੇ ਅਤੇ ਕਦੋਂ ਕੋਈ ਵਾਰਦਾਤ ਕਰ ਜੇ, ਕੁਛ ਨਹੀਂ ਪਤਾ।
ਮਤਲਬ ਉਹਨਾਂ ਨੇ ਕੀ ਕਿਹਾ ਸੀ ਵੀ ਤੁਹਾਡੇ ਕੋਲੇ ਇੱਕ ਹਫ਼ਤੇ ਦਾ ਟਾਈਮ, ਕੀ ਕਿਸ ਤਰੀਕੇ ਨਾਲ ਕਿਹਾ ਸੀ ਉਹਨਾਂ ਨੇ?
ਉਹਨਾਂ ਨੇ ਸਾਨੂੰ ਕਿਹਾ ਵੀ ਹੁਣ ਤੇਰੇ ਕੋਲ 5-7 ਦਿਨ ਦੇ ਟਾਈਮ ਆ, ਤੂੰ ਜਿਹਦੇ ਕੋਲ ਮਰਜ਼ੀ ਚੱਲ ਜਾ, ਜਿਹਨੂੰ ਮਰਜ਼ੀ ਬੁਲਾ ਲਾ, ਜਿਹੜੇ ਮਰਜ਼ੀ ਪੁਲਿਸ ਸਟੇਸ਼ਨ ਚੱਲ ਜਾ, ਕਹਿੰਦੇ ਤੈਨੂੰ ਅਸੀਂ ਛੱਡਣਾ ਨਹੀਂ, ਤੈਨੂੰ ਅਸੀਂ ਮਾਰਨਾ ਹੀ ਮਾਰਨਾ।
ਮਤਲਬ ਉਹਨਾਂ ਨੂੰ ਜਿਸ ਤਰੀਕੇ ਨਾਲ ਉਹ ਬੋਲ ਰਹੇ ਸੀ, ਉਹਨਾਂ ਨੂੰ ਕੋਈ ਪੁਲਿਸ ਦਾ ਡਰ ਨਹੀਂ ਸੀ?
ਉਹਨਾਂ ਨੂੰ ਕੋਈ ਡਰ ਨਹੀਂ ਸਰ, ਪੁਲਿਸ ਦੇ ਕੁਛ ਵੀ ਉਹਨਾਂ ਨੂੰ ਧੱਜੀਆਂ ਉਡਾਈਆਂ ਪਈਆਂ ਇਸ ਟਾਈਮ ਪ੍ਰਸ਼ਾਸਨ ਦੀਆਂ ਤਾਂ, ਕਿ ਜਿਸ ਹਿਸਾਬ ਨਾਲ ਵਾਰਦਾਤ ਕਰ ਰਹੇ ਨੇ, ਫੋਨ ਕਰ ਰਹੇ ਨੇ, ਫਿਰੌਤੀਆਂ ਮੰਗ ਰਹੇ ਨੇ। ਸਰ, ਆਮ ਵਪਾਰੀ ਤਾਂ ਕੰਮ ਕਰ ਹੀ ਨਹੀਂ ਸਕਦਾ। ਹੁਣ ਜਾਂ ਤਾਂ ਅਸੀਂ ਪੁਲਿਸ ਵਾਲਿਆਂ ਨੂੰ ਪੈਸੇ ਟੈਕਸ ਭਰਾਂਗੇ, ਸਰਕਾਰ ਨੂੰ ਟੈਕਸ ਭਰਾਂਗੇ, ਜਾਂ ਫਿਰ ਗੈਂਗਸਟਰਾਂ ਨੂੰ ਭਰਾਂਗੇ।
ਹਾਂ,
ਜੇ ਗੈਂਗਸਟਰਾਂ ਨੂੰ ਭਰਦੇ ਹਾਂ ਤਾਂ ਸਰਕਾਰ ਮਾਰਦੀ ਹੈ, ਜੇ ਸਰਕਾਰ ਨੂੰ ਭਰਦੇ ਹਾਂ ਤਾਂ ਗੈਂਗਸਟਰ ਮਾਰਦੇ ਆ। ਆਮ ਵਪਾਰੀ ਤਾਂ ਮਰਨੋਂ ਗਿਆ।
ਮਤਲਬ ਤੁਸੀਂ ਤਾਂ ਦੋਨੇ ਪਾਸੇ ਮਰ ਗਏ।
ਅਸੀਂ ਤਾਂ ਦੋਨੇ ਪਾਸੇ ਮਰ ਗਏ ਸਰ, ਕੰਮ ਹੀ ਨਹੀਂ ਕਰ ਸਕਦੇ ਅਸੀਂ ਤਾਂ। ਜਾਂ ਘਰੇ ਬੈਠਾਂਗੇ ਬੇਰੁਜ਼ਗਾਰ ਬੈਠਾਂਗੇ, ਜਾਂ ਫਿਰ ਕੰਮ 'ਤੇ ਜਾਵਾਂਗੇ ਤਾਂ ਗੋਲੀਆਂ ਖਾਵਾਂਗੇ।
ਹੂੰ ਹੂੰ ਹੂੰ
ਹੁਣ ਅਸੀਂ ਕੰਮ ਤਾਂ ਕਰ ਹੀ ਨਹੀਂ ਸਕਦੇ। ਹੁਣ ਸ਼ੋਪ 'ਤੇ ਕੋਈ ਕਸਟਮਰ ਵੀ ਆਉਂਦਾ, ਸਾਨੂੰ ਉਹਨੂੰ ਸ਼ੱਕ ਦੀ ਨਜ਼ਰ ਨਾਲ ਦੇਖਣਾ ਪੈਂਦਾ ਵੀ ਕਿਤੇ ਕੋਈ ਵਾਰਦਾਤ ਹੀ ਨਾ ਕਰਨ ਆਇਆ ਹੋਵੇ ਬੰਦਾ।
ਮਤਲਬ ਇੱਕ ਇਹ ਪੱਕਾ, ਮਤਲਬ ਇਹ ਕੋਈ ਟਾਈਮਲੀ ਨਹੀਂ ਹੈ, ਇਹ ਤਾਂ ਪੱਕਾ ਇੱਕ ਤੁਹਾਡੇ ਮਨ 'ਚ ਉਹ ਡਰ ਬਣ ਗਿਆ ਵੀ ਪਤਾ ਹੀ ਨਹੀਂ ਹੁਣ ਹਰ ਗਾਹਕ ਤੁਹਾਨੂੰ ਸ਼ੱਕੀ ਨਜ਼ਰ ਆਊਗਾ, ਹਰ ਚੀਜ਼ ਤੁਹਾਨੂੰ ਸ਼ੱਕੀ, ਰਸਤੇ ਜਾਂਦੇ ਮਤਲਬ ਬੱਚੇ ਵੀ ਹੁੰਦੇ ਆ, ਪਰਿਵਾਰ ਗਾਂਹ ਹੁੰਦੇ ਆ, ਉਹ ਹਰ ਇੱਕ ਚੀਜ਼ ਪ੍ਰਤੀ ਤੁਹਾਡੇ ਤਾਂ ਮਨ 'ਚ ਡਰ ਬਹਿ ਗਿਆ ਇਹ ਚੀਜ਼ ਦਾ।
ਡਰ ਬੈਠ ਗਿਆ ਸਰ ਬਿਲਕੁਲ। ਹੁਣ ਕਿਤੇ ਆਉਣਾ ਜਾਣਾ, ਪਹਿਲਾਂ 100 ਵਾਰ ਅੱਗੇ ਪਿੱਛੇ ਦੇਖੀਦਾ ਵੀ ਕੋਈ ਹੈ ਤਾਂ ਨਹੀਂ ਅੱਗੇ ਪਿੱਛੇ, ਤਾਂ ਘਰੋਂ ਨਿਕਲੀਦਾ, ਨਹੀਂ ਤਾਂ ਘਰੋਂ ਨਿਕਲਿਆ ਨਹੀਂ ਜਾਂਦਾ ਸਰ।
ਹੂੰ
ਹੁਣ 3-4 ਦਿਨ ਹੋ ਗਏ, ਅੱਜ ਮੈਂ ਸ਼ੋਪ 'ਤੇ ਨਹੀਂ ਗਿਆ 3-4 ਦਿਨਾਂ ਦਾ। ਘਰੇ ਬੈਠੇ ਹਾਂ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਛ ਨਹੀਂ ਹੋ ਰਿਹਾ।
ਮਤਲਬ ਇੱਕ ਗੁਲਾਮੀ ਦੀ ਜ਼ਿੰਦਗੀ ਬਣ ਗਈ ਹੈ ਤੁਹਾਡੀ, ਡਰ ਡਰ ਕੇ ਰਹਿਣ ਦੀ ਜ਼ਿੰਦਗੀ ਬਣ ਗਈ ਹੈ।
ਬਿਲਕੁਲ ਬਿਲਕੁਲ ਸਰ, ਹੁਣ ਘਰੇ ਬੈਠੇ ਹਾਂ ਅਸੀਂ, ਉਹ ਗੈਂਗਸਟਰ ਤੋਂ ਵੀ ਡਰ ਰਹੇ ਹਾਂ ਕਿਤੇ ਕੋਈ ਘਰੇ ਨਾ ਆ ਜਾਵੇ, ਕੋਈ ਕਰ ਨਹੀਂ ਨਾ ਦੇਵੇ। ਹੁਣ ਪੁਲਿਸ ਦਾ ਉਹਨਾਂ ਨੂੰ ਡਰ ਹੈ ਹੀ ਨਹੀਂ।
ਹੂੰ
ਪੁਲਿਸ ਦਾ ਡਰ ਹੁੰਦਾ ਤਾਂ ਕਾਲ ਹੀ ਨਾ ਕਰਦੇ।
ਹੂੰ
ਹੁਣ ਪੁਲਿਸ ਦਾ ਡਰ ਖਤਮ ਹੋਇਆ ਤਾਂ ਹੀ ਕਾਲ ਕੀਤੀ ਉਹਨਾਂ ਨੇ।
ਹੂੰ
ਹੁਣ ਵੈਸੇ ਹੀ ਲੁਧਿਆਣੇ 'ਚ ਇੰਨੀ ਵਾਰਦਾਤਾਂ ਹੋ ਰਹੀਆਂ, ਸ਼ਰੇਆਮ ਵਾਰਦਾਤਾਂ ਹੋ ਰਹੀਆਂ। ਉਹਦੇ ਤੋਂ ਹੁਣ ਅਸੀਂ ਆਮ ਲੋਕ ਆ, ਵੱਡੇ ਵੱਡੇ ਬੰਦਿਆਂ ਨੂੰ ਮਾਰੀ ਜਾਂਦੇ ਆ, ਅਸੀਂ ਤਾਂ ਫੇਰ ਬਹੁਤ ਛੋਟੇ ਹਾਂ ਸਰ।
ਹੂੰ ਹੂੰ
ਕਿੱਥੇ ਜਾਣਾ, ਕਿਹਦੇ ਕੋਲ ਜਾਣਾ, ਕੁਛ ਨਹੀਂ ਪਤਾ ਹਾਲੇ।
ਕੁਛ ਨਹੀਂ ਪਤਾ। ਅੱਛਾ, ਇੱਕ ਗੱਲ ਆ, ਮੈਂ ਇੱਥੇ ਜਦੋਂ ਬੈਠੇ ਸੀ, PCR ਦੀ ਗੱਡੀ ਆਈ ਹੈ, ਤੁਹਾਡੇ ਨਾਲ ਖੜ ਕੇ ਇੱਕ ਬੰਦਾ ਫੋਟੋ ਕਰਾ ਗਿਆ। ਤੁਸੀਂ ਸੇਫ ਮਹਿਸੂਸ ਕੀਤਾ ਜਦੋਂ ਫੋਟੋ ਹੋ ਗਈ ਤੁਹਾਡੀ? ਉਹਤੋਂ ਬਾਅਦ ਤੁਸੀਂ ਹੁਣ ਡਰਦੇ ਨਹੀਂ ਹੁਣ ਕਿਸੇ ਚੀਜ਼ ਤੋਂ?
ਸਰ, ਫੋਟੋ ਉਹਨਾਂ ਦਾ ਬਸ ਇੱਕ ਸੈਲਫੀ ਵਾਲਾ ਕੰਮ ਬਣਾ ਲਿਆ ਵੀ ਸੈਲਫੀ ਲੈ ਲਈ, ਗੱਲ ਖਤਮ ਹੋ ਗਈ। ਹੁਣ ਉਹਨਾਂ ਨੇ ਇਹ ਥੋੜ੍ਹਾ ਵੀ ਬੰਦਾ ਸੈਲਫੀ ਲੈ ਗਿਆ ਤੇ ਗੋਲੀ ਵੱਜਣੀ ਨਹੀਂ।
ਹੂੰ
ਉਹ ਸੈਲਫੀ ਨਾਲ ਪ੍ਰੋਟੈਕਸ਼ਨ ਥੋੜ੍ਹਾ ਹੋ ਗਈ ਸਰ ਕੋਈ।
ਹੂੰ ਹੂੰ
ਉਹ ਤਾਂ ਬਸ ਫੋਟੋ ਖਿਚਾ ਕੇ ਆਪਣਾ ਕੰਮ ਖਤਮ ਹੋ ਗਿਆ ਉਹਨਾਂ ਦਾ।
ਹੂੰ
ਹੁਣ ਉਹਨਾਂ ਇਹ ਥੋੜ੍ਹਾ ਗੈਂਗਸਟਰ ਨੂੰ ਵੀ ਅੱਜ ਬੰਦੇ ਫੋਟੋ ਖਿਚਾ ਕੇ ਅੱਜ ਨਹੀਂ ਮਾਰਨੀ, ਆਪਾਂ ਗੋਲੀ ਕੱਲ੍ਹ ਮਾਰਨੀ ਆ।
ਹਾਂ
ਉਹਨਾਂ ਨੂੰ ਕੋਈ ਅਥੋਰਟੀ ਥੋੜ੍ਹਾ ਵੀ ਆਪਾਂ ਹੁਣ ਫੋਟੋ ਖਿਚਾ ਲਈ, ਬੰਦਾ ਸੇਫ ਹੋ ਗਿਆ, ਇਹ ਬੰਦੇ ਹੁਣ ਗੋਲੀ ਲੱਗਣੀ ਨਹੀਂ, ਇਹਨੂੰ ਬੁਲਟ ਪ੍ਰੂਫ ਜੈਕਟ ਪਾ ਲਈ ਇੱਕ ਹਿਸਾਬ ਨਾਲ ਫੋਟੋ ਖਿਚਾ ਕੇ।
ਹੂੰ।
ਇਹ ਤਾਂ ਸਰ ਕੋਈ ਬਣੀ ਨਹੀਂ, ਗੱਲ ਨਹੀਂ ਬਣੀ ਨਾ ਕੋਈ।
ਅੱਛਾ, ਪੁਲਿਸ ਇੱਕ ਗੱਲ ਕਹਿ ਦਿੰਦੀ ਹੈ ਜਦੋਂ ਸਾਡੇ ਨਾਲ ਵੀ ਗੱਲਬਾਤ ਹੁੰਦੀ ਹੈ ਕਿ ਲੋਕ ਸਾਡੇ ਕੋਲੇ ਆਉਂਦੇ ਹੀ ਨਹੀਂ, ਡਰ ਕੇ ਮਾਰੇ ਫਰੌਤੀ ਦੇ ਦਿੰਦੇ ਆ। ਤੁਸੀਂ ਇੱਕ ਦਲੇਰੀ ਦਿਖਾਈ ਹੈ, ਤੁਸੀਂ ਆਪਦੀ ਜਾਨ ਦਾ ਰਿਸਕ ਲੈ ਕੇ ਦਲੇਰੀ ਦਿਖਾਈ ਹੈ ਕਿ ਤੁਸੀਂ ਫਰੌਤੀ ਦੇਣ ਦੀ ਬਜਾਏ ਉਹ ਰਾਹ ਅਪਣਾਇਆ ਕਿ ਮੈਂ ਭਾਈ ਤੁਹਾਨੂੰ ਸੂਚਨਾ ਦਿੰਦਾ। ਪਰ ਉਸ ਤੋਂ ਬਾਅਦ ਤੁਸੀਂ ਸੰਤੁਸ਼ਟ ਹੋ ਪੁਲਿਸ ਦੀਆਂ ਕਾਰਵਾਈਆਂ ਦੀਆਂ ਹੁਣ ਤੱਕ?
ਸਰ, ਕਾਰਵਾਈ ਤਾਂ ਅਸੀਂ ਸੰਤੁਸ਼ਟ ਤਾਂ ਹੋਈ ਨਾ ਜੇ ਸਾਨੂੰ ਕੁਛ ਪਤਾ ਲੱਗਿਆ ਹੋਵੇ ਹੁਣ ਤੱਕ।
ਹਾਂ।
5 ਦਿਨ ਹੋ ਗਏ, 4 ਦਿਨ, ਅੱਜ ਤੱਕ ਤਾਂ ਇੱਕ ਵੀ ਸਾਨੂੰ ਕੁਛ ਨਹੀਂ ਪਤਾ ਵੀ ਬੰਦੇ ਡਿਟੇਲ ਵੀ ਨਿਕਲੀ ਜਾਂ ਨਹੀਂ ਨਿਕਲੀ।
ਹੂੰ
ਹੁਣ ਅਸੀਂ ਤਾਂ ਸਾਡੇ ਕੋਲ ਦੂਜਾ ਕੋਈ ਰਸਤਾ ਨਹੀਂ ਸੀ, ਅਸੀਂ ਚੁੱਪ ਚਪੀਤੇ ਬੈਠ ਕੇ ਪੈਸੇ ਦੇਣ ਜੋਗੇ ਵੀ ਨਹੀਂ ਹੈਗੇ। ਸਾਡੇ ਕੋਲ ਇੰਨਾ ਤਾਂ ਪੈਸਾ ਹੈ ਵੀ ਨਹੀਂ ਕਿ 1 ਕਰੋੜ ਰੁਪਇਆ ਜਾ ਕੇ ਚੁੱਪ ਚਪੀਤੇ ਦੇ ਆਈਏ।
ਹੂੰ ਹੂੰ
ਸਾਡੇ ਕੋਲ ਤਾਂ ਇੱਕੋ ਹੀ ਰਸਤਾ ਸੀ ਸਰ, ਦੂਸਰਾ ਰਸਤਾ ਤਾਂ ਅਸੀਂ ਅਪਣਾ ਹੀ ਨਹੀਂ ਸਕਦੇ ਸੀ।
ਹੂੰ
ਸਾਡੇ ਕੋਲ ਸਿਰਫ ਪੁਲਿਸ ਕੋਲ ਜਾਣ ਦਾ ਰਸਤਾ ਸੀਗਾ, ਅਸੀਂ ਉਹ ਗਏ ਹਾਂ, ਆਪਣਾ ਸਾਰਾ ਕੁਝ ਦਰਜ ਵੀ ਕਰਾਇਆ। ਹੁਣ ਇਸ ਤੋਂ ਬਾਅਦ ਵਾਰਦਾਤ ਹੋਣ ਤੋਂ ਬਾਅਦ ਪੁਲਿਸ ਕਾਰਵਾਈ ਕਰੇ ਤਾਂ ਉਹਦੇ 'ਚ ਅਸੀਂ ਕੁਛ ਕਹਿ ਨਹੀਂ ਸਕਦੇ।
ਹੂੰ
ਹੁਣ ਵਾਰਦਾਤ ਹੋਣ ਤੋਂ ਪਹਿਲਾਂ ਤਾਂ ਹੁਣ ਅਸੀਂ ਕੁਛ ਕਹਿ ਨਹੀਂ ਸਕਦੇ ਵੀ ਸਾਨੂੰ ਕੁਛ ਉਹਨਾਂ ਦੱਸਿਆ ਹੋਵੇ, ਕੋਈ ਡਿਟੇਲ ਦੱਸੀ ਹੋਵੇ, ਕੋਈ ਕੁਛ ਤਾਂ ਦੱਸੋ ਵੀ ਅਸੀਂ ਬੰਦੇ ਡਿਟੇਲ ਕਢਾਈ ਹੈ, ਕੁਛ ਬੰਦੇ ਦਾ IP address ਕੱਢਿਆ, ਕੁਛ ਤਾਂ ਕੱਢੋ।
ਹੂੰ ਹੂੰ
ਇਹ ਤਾਂ ਕੋਈ ਹੈ ਹੀ ਨਹੀਂ ਕੋਈ ਵੀ ਬੰਦੇ ਨੂੰ ਅਸੀਂ ਕਹਿ ਤਾ, ਦਰਖਾਸਤ ਲਿਖਾਤੀ, ਪਰਚਾ ਕਰਾ ਤਾ ਵੀ ਹੁਣ ਗੈਂਗਸਟਰ ਡਰ ਗਏ।
ਹੂੰ।
ਉਹਨਾਂ ਨੇ ਤਾਂ ਆਪਣਾ ਕੰਮ ਕਰ ਜਾਣਾ, ਚਾਹੇ ਤੁਸੀਂ ਪਰਚਾ ਕਰੋ ਜਾਂ ਜੋ ਮਰਜ਼ੀ ਕਰੋ।
ਤੁਹਾਡੀ ਏਜ ਕਿੰਨੀ ਹੈ?
ਮੇਰੀ ਏਜ 27 ਸਰ।
27 ਦੀ ਏਜ 'ਚ ਮਤਲਬ ਤੁਹਾਨੂੰ ਧਮਕੀ ਆ ਗਈ। ਤੁਹਾਡੀ ਅਜੇ ਬਹੁਤ ਜ਼ਿੰਦਗੀ ਲੰਮੀ ਪਈ ਹੈ, ਪਰ ਤੁਹਾਡੇ ਮਨ 'ਚ ਤਾਂ ਹੁਣ ਡਰ ਅੱਜ ਤੋਂ 27 ਸਾਲ ਦੀ ਉਮਰ 'ਚ ਪੈ ਗਿਆ ਯਾਰ ਵੀ ਪਤਾ ਹੀ ਨਹੀਂ ਕਿੱਦਾਂ ਗੋਲੀ ਮਰਵਾ ਦੇਣੀ ਹੈ, ਕਿਸੇ ਨੇ ਵੱਜ ਜਾਣੀ ਹੈ।
ਉਹੀ ਸਰ, ਹੁਣ ਅੱਜ ਜਿਸ ਹਿਸਾਬ ਨਾਲ ਵਾਰਦਾਤ ਦੇ ਮਾਹੌਲ ਚੱਲ ਪਿਆ, ਅੱਜ ਆਉਣ ਵਾਲੇ ਟਾਈਮ 'ਚ ਬੰਦਾ 30 ਸਾਲ ਤੋਂ ਉੱਪਰ ਤਾਂ ਨਹੀਂ ਟੱਪਦਾ ਸਰ।
ਹੂੰ
ਇਸ 30 ਸਾਲ ਤੋਂ ਬਾਅਦ ਤਾਂ ਗੋਲੀਆਂ ਪੈਣਗੀਆਂ ਆਪਾਂ ਨੂੰ, ਬੰਦਾ ਕੰਮ ਤਾਂ ਕਰ ਨਹੀਂ ਸਕਦਾ।
ਹੂੰ ਹੂੰ ਹੂੰ।
ਹੁਣ ਤਾਂ ਬਸ ਘਰੇ ਬੈਠ ਜਾਓ, ਜਾਂ ਤਾਂ ਮੰਗ ਮੰਗ ਕੇ ਖਾ ਲਓ ਲੋਕਾਂ ਤੋਂ, ਜਾਂ ਆਪ ਕਮਾਉਣਾ ਤੇ ਗੋਲੀ ਖਾ ਲਓ।
ਗੋਲੀ ਖਾ ਲਓ। ਜਿਵੇਂ ਇਹ ਸਰਕਾਰ ਕਹਿ ਰਹੀ ਹੈ ਕਿ ਪੰਜਾਬ 'ਚ ਲਾਅ ਐਂਡ ਆਰਡਰ ਬਹੁਤ ਵਧੀਆ, ਤੁਸੀਂ ਇਹ ਗੱਲ ਨਾਲ ਸੰਤੁਸ਼ਟ ਹੋ ਹੁਣ?
ਸਰ, ਲਾਈਨ ਆਰਡਰ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਡੇਲੀ ਲੁਧਿਆਣੇ 'ਚ ਦੇਖ ਸਕਦੇ ਹੋ।
ਹਾਂ
ਆਪਾਂ ਬਾਕੀ ਸ਼ਹਿਰਾਂ 'ਤੇ ਗੱਲ ਛੱਡ ਹੀ ਦਿੰਦੇ ਹਾਂ, ਇਕੱਲੇ ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ।
ਹਾਂ।
ਇਸ ਮਹੀਨੇ ਦੇ ਵਿੱਚ ਕਿੰਨੀਆਂ ਗੋਲੀਆਂ ਚੱਲ ਚੁੱਕੀਆਂ, ਕਿੰਨੇ ਪਰਿਵਾਰ ਮਰ ਚੁੱਕੇ, ਕਿੰਨਿਆਂ ਦੇ ਬੱਚੇ ਮਰ ਚੁੱਕੇ ਆ।
ਹੂੰ।
ਅਸੀਂ ਤਾਂ ਫਿਰ ਹਜੇ 3 ਦਿਨ ਹੋ ਗਏ ਸਰ, 3 ਦਿਨਾਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਆਪਾਂ ਮੁੜ ਕੇ ਬੰਦਾ ਮਰ ਜਾਂਦਾ, ਮੁੜ ਕੇ ਅਗਲੇ ਦੇ ਘਰੇ ਚੱਲ ਜਾਂਦੇ ਆ, ਫਿਰ ਸਾਰੇ ਜਾਂਦੇ ਆ।
ਹੂੰ
ਉਹਨਾਂ ਦਾ ਆਪਾਂ ਨੂੰ ਆਏ ਦਾ ਕੋਈ ਫਾਇਦਾ ਨਹੀਂ ਨਾ। ਉਹ ਤਾਂ ਇੱਕ ਵੀ ਬੰਦੇ ਨੂੰ ਦੇਖਣ ਆਉਂਦੇ ਵੀ ਬੰਦੇ ਤੜਪ ਰਹੇ ਆ, ਮਰ ਰਹੇ ਆ, ਬਸ ਸਿਰਫ ਉਹ ਦੇਖਣ ਆਉਂਦੇ ਵੀ ਕੱਲ੍ਹ ਨੂੰ ਜੇ ਫੇਰ ਫੋਨ ਕਰਾਂਗੇ ਤਾਂ ਪੈਸੇ ਦੇ ਦੇਣਗੇ।
ਹੂੰ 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 ਹੂੰ।
ਉਹਨਾਂ ਦੇ ਮਨ 'ਚ ਤਾਂ ਬਸ ਇੱਕੋ ਹੀ ਗੱਲ ਬੈਠੀ ਗਈ।
ਅੱਛਾ, ਤੁਸੀਂ ਲੁਧਿਆਣੇ ਦੀ ਗੱਲ ਕੀਤੀ, ਮਤਲਬ ਸਰਕਾਰ ਹੁਣ ਜਾਪਾਨ ਦੇ ਵਿੱਚ ਇਸ ਵਕਤ ਮੁੱਖ ਮੰਤਰੀ, ਉਹ ਕਹਿੰਦੇ ਉੱਥੋਂ ਦੀਆਂ ਕੰਪਨੀਆਂ ਲਿਆਉਣੀਆਂ ਵਪਾਰ ਵਧਾਉਣ ਵਾਸਤੇ। ਪੰਜਾਬ ਦੇ ਵਪਾਰੀਆਂ ਨੂੰ ਧਮਕੀਆਂ ਆ ਰਹੀਆਂ, ਬਾਹਰਲੇ ਵਪਾਰੀ ਸੱਦੇ ਜਾ ਰਹੇ ਆ, ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਉਹਨਾਂ ਨੂੰ ਬਾਹਰੋਂ ਬੁਲਾਇਆ ਜਾ ਰਿਹਾ ਨਾ ਵਪਾਰੀਆਂ ਨੂੰ ਵੀ ਤੁਹਾਡੇ ਵੀ ਗੋਲੀਆਂ ਪੈਣਗੀਆਂ।
ਹੂੰ
ਉਹਨਾਂ ਨੂੰ ਬਾਹਰੋਂ ਬੁਲਾਇਆ, ਬਾਹਰੋਂ ਤਾਂ ਸੇਫ ਨੇ ਲੋਕੀ।
ਹੂੰ
ਹੁਣ ਉਹਨਾਂ ਨੂੰ ਬਾਹਰਲੇ ਵਪਾਰੀਆਂ ਨੂੰ ਇਹ ਦੇਖ ਰਹੇ ਵੀ ਉਹ ਕਿੱਦਾਂ ਖੁਸ਼ ਰਹਿ ਰਹੇ ਆ।
ਹੂੰ
ਬਾਹਰਲੇ ਵਪਾਰੀਆਂ ਨੂੰ ਬੁਲਾਈਏ ਆਪਾਂ ਪੰਜਾਬ 'ਚ, ਉਹਨਾਂ ਦੇ ਵੀ ਗੋਲੀਆਂ ਮਰਵਾਈਏ।
ਹੂੰ
ਇਹ ਤਾਂ ਸਿਰਫ ਗੋਲੀਆਂ ਖਾਣ ਵਾਸਤੇ ਬੁਲਾ ਰਹੇ ਆ, ਹੋਰ ਕੁਛ ਨਹੀਂ। ਇਹ ਵਪਾਰ ਵਾਸਤੇ ਨਹੀਂ ਬੁਲਾ ਰਹੇ, ਗੋਲੀਆਂ ਵਾਸਤੇ ਬੁਲਾ ਰਹੇ ਆ। ਗੋਲੀਆਂ ਬਹੁਤ ਨੇ ਪੰਜਾਬ 'ਚ ਜਿਹੜੀਆਂ ਲੋਕਾਂ ਦੇ ਪੈਣੀਆਂ ਚਾਹੀਦੀਆਂ।
ਹੂੰ। ਕਿਵੇਂ ਦੇਖਦੇ ਹੋ ਜੀ, ਮਤਲਬ ਇੱਕ ਜਿਹੜਾ ਆਮ ਦੁਕਾਨਦਾਰ ਆ, ਵਪਾਰੀ ਹੈ, ਉਹ ਇੱਕ ਸ਼ਾਂਤੀ ਦੀ ਜ਼ਿੰਦਗੀ ਜਿਉਣੀ ਚਾਹੁੰਦਾ ਹੈਗਾ, ਮਤਲਬ ਉਹਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਸੇ ਗੱਲ ਨਾਲ, ਉਹਨੂੰ ਆਪਦੇ ਕੰਮ ਤੱਕ ਤੇ ਕੰਮ ਤੋਂ ਘਰ ਤੱਕ ਮਤਲਬ ਹੁੰਦਾ। ਫਿਰ ਇਸ ਤਰੀਕੇ ਦੀਆਂ ਫੋਨ ਆ ਜਾਣੇ, ਉਸ ਤੋਂ ਬਾਅਦ ਉਹਦੇ ਪਰਿਵਾਰ ਤੇ ਉਹਦੇ ਕੀ ਬੀਤਦੀ ਹੈ?
ਸਰ, ਇਸ ਤਰ੍ਹਾਂ ਦਾ ਮਾਹੌਲ ਬਣ ਚੁੱਕਾ ਕਿ ਕੰਮ ਕਰਨਾ ਹੀ ਔਖਾ ਹੋ ਚੁੱਕਾ ਪੰਜਾਬ 'ਚ।
ਹੂੰ
ਆਏ ਦਿਨ ਵਾਰਦਾਤਾਂ ਹੋ ਰਹੀਆਂ ਨੇ।
ਹੂੰ
ਅਸੀਂ ਪੰਜਾਬ 'ਚ ਨਵੀਂ ਸਰਕਾਰ ਲਿਆਂਦੀ ਸੀ ਵੀ ਬਦਲਾਅ ਵਾਸਤੇ, ਵੀ ਅਸੀਂ ਸੁੱਖ ਸਵੀਲੀ ਆਪਣਾ ਸਾਰਾ ਕਾਰੋਬਾਰ ਕਰ ਸਕਾਂਗੇ, ਲੇਕਿਨ ਉਹ ਚੀਜ਼ ਸਾਨੂੰ ਨਹੀਂ ਦਿਖਦੀ ਪਈ ਹੈਗੀ।
ਹਾਂ
ਹੁਣ ਦਾ ਮਾਹੌਲ ਇਹ ਬਣ ਚੁੱਕਾ ਵੀ ਆਪਣਾ ਘਰੇ ਬਹਿ ਜਾਓ, ਕਾਰੋਬਾਰ ਬੰਦ ਕਰ ਦਿਓ, ਗੌਰਮੈਂਟ ਨੂੰ ਘਰੇ ਬੈਠ ਕੇ ਟੈਕਸ ਜਿੱਥੋਂ ਮਰਜ਼ੀ ਲਿਆ ਕੇ ਦਿਓ।
ਹੂੰ
ਗੌਰਮੈਂਟ ਸਿਰਫ ਟੈਕਸ ਭਾਲ ਰਹੀ ਆ, ਤੁਹਾਨੂੰ ਕੋਈ ਇਹ ਨਹੀਂ ਹੈਗਾ ਵੀ ਤੁਹਾਡੀ ਜਾਨ ਨੂੰ ਖਤਰਾ ਹੈਗਾ ਵੀ ਤੁਹਾਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ।
ਹੂੰ
ਤੁਸੀਂ ਇਹ ਹਿਸਾਬ ਲਾ ਲਓ ਵੀ 3 ਤਰੀਕ ਦੀ ਵਾਰਦਾਤ ਹੋਈ ਦੀ ਆ, ਅੱਜ ਤੁਸੀਂ ਬਾਹਰ ਦੇਖ ਲਓ, ਕੋਈ PCR van ਤੱਕ ਨਹੀਂ ਖੜੀ ਹੈਗੀ ਸਾਡੇ ਬਾਹਰ।
ਹੂੰ
ਨਹੀਂ ਤਾਂ ਵੀ ਅਗਲਾ ਕਹਿੰਦਾ ਵੀ ਮਤਲਬ ਕਿ 3 ਤਰੀਕ ਦੀ ਵਾਰਦਾਤ ਹੋਈ ਹੈ, 7 ਦਿਨ ਦਾ ਉਹ ਟਾਈਮ ਦੇ ਰਹੇ ਨੇ ਵੀ ਅਸੀਂ ਕੋਈ PCR van ਹੀ ਲਗਾ ਦਈਏ।
ਹੂੰ ਹੂੰ
PCR van ਵੀ ਇਹਨਾਂ ਕੋਲ ਨਹੀਂ ਹੈਗੀ ਮੌਜੂਦ ਸਾਡੇ ਵਾਸਤੇ, ਇੰਨਾ ਮਾਹੌਲ ਖਰਾਬ ਹੈ।
ਹੂੰ। ਅੱਛਾ, ਇੱਕ ਗੱਲ ਆ, ਮਤਲਬ ਲੀਡਰਾਂ ਲਈ ਸਿਕਿਉਰਿਟੀ ਹੈ, ਪਰ ਜਿਹੜੇ ਲੋਕ ਟੈਕਸ ਭਰਦੇ ਆ ਉਹਨਾਂ ਨੂੰ ਕੋਈ ਅਜਿਹੀ ਗੱਲ ਆ ਜੇ ਊਂ ਤਾਂ ਤੁਸੀਂ ਕੋਈ ਭਾਲਦੇ ਨਹੀਂ ਵੀ ਤੁਹਾਨੂੰ ਗਨਮੈਨ ਮਿਲਣ, ਤੁਹਾਨੂੰ ਤਾਂ ਉਹਦੀ ਵੀ ਟੈਨਸ਼ਨ ਆ ਭਾਈ ਵੀ ਗਨਮੈਨ ਲੈ ਕੇ ਤੁਰਨਾ ਜਾਂ ਉਹ ਰੱਖਣਾ, ਵੀ ਉਹ ਵੀ ਅੱਜ ਅਜੇ ਤੱਕ ਪ੍ਰੋਵਾਈਡ ਨਹੀਂ ਕੀਤਾ ਤੁਹਾਨੂੰ।
ਸਰ, ਅਸੀਂ ਇਹ ਨਹੀਂ ਕਹਿੰਦੇ ਵੀ ਸਾਨੂੰ ਪੱਕੀ ਸਿਕਿਉਰਿਟੀ ਦਿੱਤੀ ਜਾਵੇ, ਅਸੀਂ ਕਹਿੰਦੇ ਜਦ ਤੱਕ ਬੰਦੇ ਨਹੀਂ ਫੜੇ ਜਾਂਦੇ ਉਦੋਂ ਤੱਕ ਸਾਨੂੰ ਸਿਕਿਉਰਿਟੀ ਦਿੱਤੀ ਜਾਵੇ ਵੀ ਅਸੀਂ ਆਪਣਾ ਕਾਰੋਬਾਰ ਕਰ ਸਕੀਏ।
ਹੂੰ
ਹੁਣ ਜਿਹੜੇ ਆਪਣੇ ਲੀਡਰ ਨੇ, ਲੀਡਰ ਨਾਲ ਤਾਂ 100-100 ਬੰਦਾ ਤੁਰਦਾ ਪਿਆ ਵਾ ਸਰਕਾਰਾਂ ਨਾਲ, ਅਤੇ ਇਹਦਾ ਮਤਲਬ ਉਹਨਾਂ ਨੂੰ ਸਾਡੇ ਤੋਂ ਵੱਧ ਖਤਰਾ ਹੈਗਾ ਵਾ।
ਹਾਂ ਹੂੰ
ਜਿਹੜਾ ਵਪਾਰ ਕਰ ਰਿਹਾ, ਜਿਹੜਾ ਟੈਕਸ ਦੇ ਰਿਹਾ, ਉਹਨੂੰ ਕੋਈ ਖਤਰਾ ਨਹੀਂ ਹੈਗਾ।
ਹੂੰ
ਇਹਦੇ ਬਾਰੇ ਹੁਣ ਕੁਛ ਕਹਿ ਹੀ ਨਹੀਂ ਸਕਦੇ ਹੈਗੇ। ਪ੍ਰਸ਼ਾਸਨ ਮਤਲਬ ਕਿ ਜਾਂ ਤਾਂ ਫਿਰ ਢਿੱਲੇ ਹਲਕੇ ਲੈ ਰਿਹਾ, ਸੀਰੀਅਸ ਲੈ ਹੀ ਨਹੀਂ ਰਹੇ ਹੈਗੇ ਇਸ ਗੱਲ ਨੂੰ ਵੀ ਕੋਈ ਗੱਲਬਾਤ ਹੋ ਰਹੀ ਹੈ ਇਹਨਾਂ ਨਾਲ।
ਹੂੰ ਹੂੰ।
ਉਹਨਾਂ ਨੇ FIR ਕੀਤੀ, ਇੱਕ ਫੋਰਮੈਲਿਟੀ ਕਰ ਲਈ, ਆਪਣਾ ਖਾਨਾ ਪੂਰਤੀ ਕਰਕੇ ਆਪਣਾ ਹੱਥ ਝਾੜ ਕੇ ਬਹਿ ਗਏ ਨੇ।
ਮਤਲਬ FIR ਨਾਲ ਜਿਹੜੀ ਇਹਦੀ ਸੰਤੁਸ਼ਟੀ ਹੈ ਜਾਂ ਤੁਹਾਡੀ ਸੰਤੁਸ਼ਟੀ ਹੈ ਉਹ ਤਾਂ ਨਹੀਂ ਹੋਈ ਨਾ, ਜਿੰਨਾ ਚਿਰ ਬੰਦੇ ਨਹੀਂ ਫੜੇ ਜਾਂਦੇ। ਤੁਹਾਡੇ ਪਰਿਵਾਰ 'ਚ ਤਾਂ ਤੁਹਾਡੇ ਤਾਂ ਡਰ ਹੈਗਾ ਹੀ ਹੈ।
ਪ੍ਰਸ਼ਾਸਨ ਨੇ ਸਿਰਫ ਆਪਣਾ ਇੱਕ ਫੋਰਮੈਲਿਟੀ ਪੂਰੀ ਕਰ ਲਈ, ਹਾਂਜੀ ਅਸੀਂ ਕਾਰਵਾਈ ਕਰ ਰਹੇ ਹਾਂ।
ਹੂੰ ਹੂੰ
ਇੱਦਾਂ ਦਾ ਤਾਂ ਕੁਛ ਨਹੀਂ ਹੋ ਰਿਹਾ ਹੈਗਾ। ਜਾਂ ਤਾਂ ਹੋਵੇ ਵੀ ਸਾਡੇ ਕੋਲ ਸਵੇਰੇ ਕੋਈ ਵੈਨ ਆ ਕੇ ਖੜ੍ਹੀ ਹੈ, PCR van ਹੀ ਖੜ੍ਹੀ ਹੈ, ਅਸੀਂ ਕਹਿੰਦੇ ਸਿਕਿਉਰਿਟੀ ਨਾ ਸੀ, PCR van ਤਾਂ ਕੋਈ ਆ ਕੇ ਖੜ੍ਹੇ ਨਾ ਦੁਕਾਨ ਦੇ ਬਾਹਰ, ਉਹ ਵੀ ਨਹੀਂ ਖੜ੍ਹ ਰਹੀ।
ਹੂੰ ਹੂੰ
ਅਸੀਂ ਕਾਰੋਬਾਰ ਕਰਕੇ ਬੰਦ ਕਰਕੇ ਘਰੇ ਬੈਠੇ ਹੋਏ ਹਾਂ।
ਹੂੰ।
ਜੇ ਅਸੀਂ ਆ ਰਹੇ ਹਾਂ ਤਾਂ ਸਿਰਫ ਆਪਣੇ ਤੌਰ 'ਤੇ ਆ ਰਹੇ ਹਾਂ।
ਹਾਂ, ਮਤਲਬ ਇੱਥੇ ਆਉਣਾ, ਮਤਲਬ ਇੱਥੇ ਵੀ ਆ ਕੇ ਤੁਸੀਂ ਹੁਣ ਜਿਵੇਂ ਕਾਰੋਬਾਰ ਇੱਕ ਓਪਨ ਮਾਈਂਡ ਨਾਲ ਜਾਂ ਖੁੱਲੇ ਤਰੀਕੇ ਨਾਲ ਨਹੀਂ ਕਰ ਰਹੇ, ਡਰ ਡਰ ਕੇ ਇੱਥੇ ਬੈਠੇ ਆ।
ਬਿਲਕੁਲ ਸਰ, ਬਿਲਕੁਲ ਬਿਲਕੁਲ ਡਰ ਕੇ ਹੀ ਬੈਠੇ ਹੋਏ ਆ। ਇਹ ਨਹੀਂ ਪਤਾ ਕਿਸ ਟਾਈਮ ਕੀ ਹੋ ਜਾਵੇ ਔਰ ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕੋਈ ਉਹ ਨਹੀਂ ਹੈਗਾ ਟੈਨਸ਼ਨ।
ਕੀ ਮੰਨਦੇ ਹੋ, ਮਤਲਬ ਪਰਿਵਾਰ ਦੇ ਵਿੱਚ ਜਿਵੇਂ ਇਹ ਮਤਲਬ ਇਹ ਤਾਂ ਹੈ ਨਹੀਂ ਗਾ ਜਦੋਂ ਇਹਨੂੰ ਧਮਕੀ ਆਈ ਹੈ ਪੂਰਾ ਪਰਿਵਾਰ ਹੀ ਸਹਿਮਿਆ ਹੋਊਗਾ ਇਸ ਵਕਤ ਤਾਂ ਵੀ, ਮਤਲਬ ਇਹ ਮਤਲਬ ਆਪ ਕੋਈ ਵੀ ਮਾਤਾ ਪਿਤਾ ਹੈ ਤੁਹਾਡੇ ਜਾਂ ਕੋਈ ਘਰ ਦੇ ਬਜ਼ੁਰਗ ਆ, ਉਹਨਾਂ ਲਈ ਤਾਂ ਮਤਲਬ ਆਪਦਾ ਬੱਚੇ ਬਹੁਤ ਪਿਆਰੇ ਹੁੰਦੇ ਆ। ਜਦੋਂ ਧਮਕੀ ਆਉਂਦੀ ਆ ਉਹਨਾਂ ਉਹ ਅੱਜ ਕਿਹੜੇ ਮਾਹੌਲ ਦੇ ਵਿੱਚ ਹੈ, ਕਿੰਨਾ ਕੁ ਸਹਿਮ ਦੇ ਵਿੱਚ ਹੈ?
ਉਹ ਸਾਰੇ ਸਹਿਮੇ ਹੋਏ ਨੇ, ਕੋਈ ਬਾਹਰ ਨਹੀਂ ਜਾਣ ਦੇ ਰਹੇ। ਇਹ ਤਾਂ ਬਸ ਅਸੀਂ ਨਾਲ ਆ ਰਹੇ ਹਾਂ, ਕਿਤੇ ਕਿਤੇ ਜਾਣਾ ਪੈਂਦਾ ਜਾਂ ਕੋਈ ਹੁਣ ਮੀਡੀਆ ਵਾਲੇ ਆ ਰਹੇ ਪਏ ਨੇ, ਇਸ ਕਰਕੇ ਚਲੋ ਉਹਦੇ ਸਾਹਮਣੇ ਆਉਣ ਲਈ ਆ ਰਹੇ। ਵੈਸੇ ਤਾਂ ਅਸੀਂ ਪੂਰਾ ਉਹਨੂੰ ਕਵਰ ਕੀਤਾ ਹੋਇਆ ਵਾ, ਹੱਲ ਹੀ ਨਹੀਂ ਕੋਈ। ਪ੍ਰਸ਼ਾਸਨ ਨੂੰ ਚਾਹੀਦਾ ਕਿ ਕੋਈ ਹੱਲ ਤਾਂ ਕੱਢੇ। ਹੁਣ ਤਾਂ ਜਣੇ ਖਾਣੇ ਨੂੰ ਆ ਕੇ ਤੁਸੀਂ ਕਹੋਗੇ ਹਾਂ ਵੀ ਪੈਸੇ ਦਿਓ ਜੀ, ਅਸੀਂ ਤੁਹਾਨੂੰ ਗੋਲੀਆਂ ਮਾਰਾਂਗੇ, ਇਹ ਤਾਂ ਫਿਰ ਕੋਈ ਪ੍ਰਸ਼ਾਸਨ ਕੀ ਕਰ ਰਿਹਾ ਤੁਹਾਡਾ? ਗੌਰਮੈਂਟ ਕੁਛ ਵੀ ਨਹੀਂ ਕਰ ਰਹੀ ਹੈਗੀ।
ਮਤਲਬ ਕੋਈ ਵਿਅਕਤੀ ਵਪਾਰੀ ਆਪਦਾ ਕਾਰੋਬਾਰ ਕਰਦਾ, ਕਿ ਉਹ ਲਟਾਉਣ ਲਈ ਕਰ ਰਿਹਾ ਵੀ ਕੋਈ ਆ ਕੇ ਉਹਨੂੰ ਕਹੇ ਕਰੋੜ ਰੁਪਈਆ ਦੇ ਦੇ?
ਸਾਰੀ ਸਾਰੀ ਉਮਰ ਨਿਕਲ ਜਾਂਦੀ, 40 40 ਸਾਲ ਹੋ ਗਏ। ਪਹਿਲਾਂ ਤਾਏ ਜੀ ਕੰਮ ਕਰਦੇ ਸੀ, ਅੱਗੇ ਬੱਚੇ ਆਏ ਨੇ, 40 40 ਸਾਲ ਨੂੰ ਕੰਮ ਸੰਭਾਲਦੇ ਹੋ ਗਏ ਨੇ। ਮਤਲਬ ਹੁਣ ਤੁਸੀਂ ਆ ਕੇ ਜਦੋਂ ਥੋੜ੍ਹਾ ਬਹੁਤਾ ਹੁੰਦਾ, ਹੁਣ ਤੁਸੀਂ ਪੈਸੇ ਦਿਓ ਜੀ ਸਾਨੂੰ 1 ਕਰੋੜ ਰੁਪਏ ਦਾ, ਕੋਈ ਛੋਟੀ ਮੋਟੀ ਗੱਲ ਥੋੜ੍ਹੀ ਨੇ।
ਮਤਲਬ ਜਿਹੜੀਆਂ ਗੱਲਾਂ ਜੀ ਉਹ ਕਹੀਆਂ ਜਾਂਦੀਆਂ ਵੀ ਲਾਅ ਐਂਡ ਆਰਡਰ ਬਹੁਤ ਵਧੀਆ ਪੰਜਾਬ 'ਚ, ਤੁਸੀਂ ਮੰਨਦੇ ਹੋ? ਕੱਲ੍ਹ ਹੀ ਕਹਿ ਕੇ ਹਟੇ ਆ।
ਬਿਲਕੁਲ ਵੀ ਨਹੀਂ ਸਰ, ਬਿਲਕੁਲ ਵੀ ਨਹੀਂ ਹੈਗਾ। ਇੱਥੇ ਤੱਕ ਕਿ ਕੋਈ ਤੁਰਿਆ ਜਾਂਦਾ ਵਾ, ਉਹਦੇ ਤੋਂ ਕੋਈ ਸਮਾਨ ਸਨੈਚਿੰਗ ਕਰ ਰਿਹਾ, ਕੋਈ ਚਾਕੂ ਮਾਰ ਰਿਹਾ, 100 ਰੁਪਏ ਪਿੱਛੇ ਲੋਕ ਬੰਦਾ ਮਾਰ ਰਹੇ ਨੇ। ਜੇਕਰ ਕੋਈ ਵਪਾਰੀ ਵਪਾਰ ਕਰ ਰਿਹਾ ਵਾ ਸਹੀ ਤਰੀਕੇ ਨਾਲ ਤਾਂ ਉਹਨੂੰ ਧਮਕੀਆਂ ਆ ਰਹੀਆਂ ਨੇ ਗੈਂਗਸਟਰਾਂ ਤੋਂ। ਇੰਨਾ ਮਾਹੌਲ ਖਰਾਬ ਹੋ ਗਿਆ। ਅਸੀਂ ਇਹ ਸੋਚਦੇ ਪਏ ਹਾਂ ਵੀ ਯੂਪੀ ਤੋਂ ਇੱਧਰਲੀ ਸਾਈਡ ਕਿਤੇ ਆ ਗਏ, ਯੂਪੀ ਸੁਧਾਰ ਹੋ ਗਿਆ ਵਾ, ਪੰਜਾਬ ਦਾ ਬੁਰਾ ਹਾਲ ਹੋ ਗਿਆ। ਇੱਦਾਂ ਦਾ ਮਾਹੌਲ ਬਣ ਚੁੱਕਾ ਇੱਥੇ।
ਇੱਦਾਂ ਦਾ ਮਾਹੌਲ ਬਣ।
ਜੋ ਅਸੀਂ ਸੁਣਦੇ ਹੁੰਦੇ ਸੀ ਨਾ ਯੂਪੀ ਦੇ ਬਹੁਤ ਮਾੜੇ ਹਾਲ ਨੇ, ਸਾਨੂੰ ਨਹੀਂ ਲੱਗਦਾ ਯੂਪੀ ਦੇ ਕੋਈ ਮਾੜੇ ਹਾਲ ਨੇ, ਯੂਪੀ ਨਾਲੋਂ ਪੰਜਾਬ ਦੇ ਜ਼ਿਆਦਾ ਮਾੜੇ ਹਾਲ ਹੋ ਚੁੱਕੇ ਨੇ।
ਅੱਛਾ, ਇੱਕ ਗੱਲ ਦੱਸਿਓ, ਇਹ ਇੰਨੇ ਫੋਨ ਇਸ ਤਰੀਕੇ ਦੀਆਂ ਗੋਲੀਆਂ ਚੱਲਣੀਆਂ ਕਦੋਂ ਕਦੀ ਜ਼ਿਆਦਾ ਵਧਿਆ, ਕਦੋਂ ਕਦਾ ਕੰਮ ਵਧਿਆ?
ਦੇਖੋ ਸਰ, ਅਸੀਂ ਜਦੋਂ ਦੇ ਹੁਣ ਦੇਖਦੇ ਪਏ ਹਾਂ, ਜਦੋਂ ਸਰਕਾਰਾਂ ਚੇਂਜ ਹੋਈਆਂ ਨੇ ਤੇ ਤਾਂ ਅਸੀਂ ਤਾਂ ਇਹ ਸੋਚ ਕੇ ਆਏ ਸੀ ਵੀ ਮਤਲਬ ਕਿ ਵੀ ਸਰਕਾਰ ਵਧੀਆ, ਨਵੀਂ ਸਰਕਾਰ ਆਏਗੀ, ਨਵੇਂ ਬੰਦੇ ਆਉਗੇ ਤੇ ਸਾਰਾ ਸੁਧਾਰ ਹੋਏਗਾ, ਤੇ ਉਸ ਤੋਂ ਵੱਧ ਕੇ ਹੀ ਮਾਹੌਲ ਖਰਾਬ ਹੋ ਚੁੱਕਾ ਵਾ।
ਉਸ ਤੋਂ ਬਾਅਦ ਕੀ ਬਦਲਾਅ ਆਇਆ, ਜਿਵੇਂ ਕਹਿੰਦੇ ਸੀ ਬਦਲਾਅ ਆਊਗਾ?
ਹਾਂਜੀ।
ਬਦਲਾਅ ਆ ਗਿਆ ਸਰ, ਬਿਲਕੁਲ ਆਇਆ। ਹੁਣ ਦੇਖੋ ਵਪਾਰ ਕਰ ਰਹੇ ਤੇ ਗੋਲੀਆਂ ਪੈ ਰਹੀਆਂ, ਬਦਲਾਅ ਹੀ ਆ ਸਰ। ਇਹ ਤਾਂ ਹੁਣ ਜਦੋਂ ਮੰਤਰੀਆਂ ਦੇ ਆਪਦੇ ਘਰਾਂ 'ਚ ਗੋਲੀਆਂ ਚੱਲਣੀਆਂ ਸ਼ੁਰੂ ਹੋਈਆਂ ਨਾ ਸਰ, ਇਹ ਬਦਲਾਅ ਉਦੋਂ ਹੋਣੇ ਆ, ਇਹ ਹੁਣ ਨਹੀਂ ਹੋਣੇ। ਹੁਣ ਤਾਂ ਨੋਰਮਲ ਵਪਾਰੀਆਂ ਨਾਲ ਲਈ ਲੋਕ ਕੋਈ ਮਾਇਨੇ ਨਹੀਂ ਰੱਖਦੇ, ਇਹਨਾਂ ਨੂੰ ਸਿਰਫ ਪੈਸਾ ਮਾਇਨੇ ਰੱਖਦਾ। ਇਹ ਬਦਲਾਅ ਉਦੋਂ ਹੋਣਾ ਜਦੋਂ ਇਹਨਾਂ ਦੇ ਆਪਦੇ ਘਰੇ ਗੋਲੀਆਂ ਚੱਲੀਆਂ, ਆਪਾਂ ਆਪਣੇ ਆਪ ਦੇ ਬੱਚਿਆਂ ਨੂੰ ਥ੍ਰੈਟ ਆਈਆਂ, ਇਹ ਉਦੋਂ ਬਦਲਾਅ ਹੋਣੇ ਆ ਸਰ। ਇਹ ਹੁਣ ਸਰਕਾਰਾਂ ਬਦਲਣ ਨਾਲ ਕੁਛ ਨਹੀਂ, ਸਰਕਾਰਾਂ ਬਦਲੀ ਹੈ, ਉਲਟਾ ਡਬਲ ਹੀ ਘਾਟੇ ਹੋਣੇ ਸ਼ੁਰੂ ਹੋਏ ਲੋਕਾਂ ਦੇ। ਸਰਕਾਰ ਬਦਲੀ ਆ, ਗੋਲੀਆਂ ਵੱਜਣੀਆਂ ਸ਼ੁਰੂ ਹੋ ਗਈਆਂ ਲੋਕਾਂ ਦੇ। ਇੰਨਾ ਕੁ ਸਰ, ਇੰਨਾ ਕੁ ਕ੍ਰਾਈਮ ਵੱਧ ਚੁੱਕਿਆ ਨਾ ਸਰਕਾਰ ਦੇ ਆਏ ਤੇ, ਬਹੁਤ ਜ਼ਿਆਦਾ ਡਬਲ ਕ੍ਰਾਈਮ ਹੋ ਚੁੱਕਿਆ ਇਸ ਟਾਈਮ।
ਵਪਾਰੀ ਖੁਸ਼ ਬਹੁਤ ਹੈ ਸਰਕਾਰ ਤੋਂ।
ਇਸ ਟਾਈਮ ਤਾਂ ਤੁਸੀਂ ਇਹ ਦੇਖ ਲਓ, ਬੰਦੇ ਨੂੰ ਇੱਕ ਲਾਇਸੈਂਸੀ ਅਸਲੇ ਘੱਟ ਤੇ ਇਸ ਟਾਈਮ 2 ਨੰਬਰ ਦੇ ਅਸਲੇ ਲੋਕਾਂ ਕੋਲ ਵੱਧ ਨੇ। ਇਸ ਟਾਈਮ ਤਾਂ ਤੁਸੀਂ ਕਹੋ ਵੀ ਜਿਹਨੇ ਆਪਣਾ ਲਾਇਸੈਂਸੀ ਕਾਰੋਬਾਰ ਵਾਸਤੇ ਲਾਇਸੈਂਸ ਬਣਾਉਣਾ, ਉਹਦੇ ਲਈ ਸਾਲ ਧੱਕੇ ਨੇ, ਤੇ ਜਿਹਨੇ 2 ਨੰਬਰ ਦਾ ਲੈਣਾ ਉਹਨੂੰ ਇੱਕ ਦਿਨ ਲਈ ਚ ਪ੍ਰੋਵਾਈਡ ਕਰ ਲੈਂਦੇ ਅਗਲੇ।
ਹੁਣ ਅਗਲਿਆਂ ਕੋਲ ਜੇ 2 ਨੰਬਰ ਦਾ ਅਸਲਾ ਹੈਗਾ, ਅਗਲੇ ਤਾਂ ਹੀ ਧਮਕੀਆਂ ਦੇ ਰਹੇ ਆ ਫੋਨ 'ਤੇ। ਅਗਲੇ ਕਦੇ ਲਾਇਸੈਂਸੀ ਅਸਲਿਆਂ ਦਾ ਕੰਮ ਨਹੀਂ ਕਰ ਰਹੇ ਇਹ।
ਇੱਕ ਪਿੱਛੇ ਜੇ ਭਦੌੜ ਕੋਲੇ ਸਹਿਣਾ ਪਿੰਡ ਆ, ਉੱਥੇ ਕਤਲ ਹੋਇਆ ਸੀ, ਉੱਥੇ ਗੱਲ ਨਿਕਲੀ ਸੀ ਕਿ ਲੁਧਿਆਣਿਓਂ ਮਿਲ ਜਾਂਦਾ ਪਿਸਤੌਲ ਜੇ 2 ਨੰਬਰ ਦਾ ਲੈਣਾ। ਮਤਲਬ ਪਹਿਲਾਂ ਆਉਂਦਾ ਸੀ ਯੂਪੀ ਜਾਣਾ ਜਾਂ ਕੁਛ ਜਾਣਾ, ਹੁਣ ਤਾਂ ਤੁਹਾਡੇ ਸ਼ਹਿਰ 'ਚ ਹੀ ਕਹਿੰਦੇ ਮਿਲ ਜਾਂਦਾ ਹੈ।
ਸਰ, ਸਾਡੇ ਸ਼ਹਿਰ 'ਚ ਨਹੀਂ, ਪੂਰੇ ਪੰਜਾਬ 'ਚ ਮਿਲਦਾ। ਇਹ ਜਦੋਂ ਦੀ ਸਰਕਾਰ ਆਈ ਹੈ, ਇੰਨੇ ਕੁ ਸਰ ਕ੍ਰਾਈਮ ਵੱਧ ਚੁੱਕਿਆ ਨਾ ਕਿ ਪੁੱਛੋ ਨਾ। ਇਹ ਸਰਕਾਰ ਕਹਿੰਦੀ ਸੀ ਵੀ ਸਾਡੇ ਆਏ ਤੇ ਅਸੀਂ ਕ੍ਰਿਮੀਨਲ ਖਤਮ ਕਰ ਦਿੰਦੇ ਹਾਂ, ਗੈਂਗਸਟਰ ਖਤਮ ਕਰ ਦਿੰਦੇ ਹਾਂ। ਗੈਂਗਸਟਰ ਪਲ ਰਹੇ ਆ ਸਰ, ਖਤਮ ਨਹੀਂ ਹੋ ਰਹੇ, ਇਹ ਵੱਧ ਰਹੇ ਆ। ਇਹ ਤਾਂ ਹੁਣ ਇਹ ਕਹਿ ਲਓ ਵੀ ਤੁਸੀਂ ਮੰਨ ਲਓ ਰਾਹ ਜਾਂਦੇ ਕਿਤੇ ਨਿਗਾਹ ਪੈ ਗਈ ਵੀ ਬੰਦੇ ਦਾ ਕਾਰੋਬਾਰ ਵਧੀਆ, ਤੇ ਉਹ ਤੋਂ ਫੋਨ ਮਾਰੋ ਤੇ ਪੈਸੇ ਲੈ ਲਓ। ਇਹ ਸਰ ਪੁਲਿਸ ਵਾਲੇ ਚਾਹਣ ਤਾਂ ਇੱਕ ਦਿਨ ਦੇ ਵਿੱਚ ਬੰਦਾ ਫੜ ਸਕਦੇ ਆ। ਹੁਣ ਪੁਲਿਸ ਵਾਲਿਆਂ ਨੇ ਜੇ ਕਿਤੇ ਵਾਰਦਾਤ ਹੋ ਜਾਵੇ ਤਾਂ ਇੱਕ ਦਿਨ 'ਚ ਪਤਾ ਲਗਾ ਲੈਣਗੇ ਵੀ ਬੰਦਾ ਕਿੱਥੇ ਹੈ। ਹੁਣ ਜੇ ਵਾਰਦਾਤ ਤੋਂ ਪਹਿਲਾਂ ਨਹੀਂ ਫੜਨ ਦਾ ਫਾਇਦਾ ਤਾਂ ਬਾਅਦ 'ਚ ਫੜਨ ਦਾ ਕੋਈ ਫਾਇਦਾ ਨਹੀਂ। ਉਹ ਤਾਂ ਕਹਿੰਦੇ ਵੀ ਬੰਦਾ ਮਰੇ ਤਾਂ ਅਸੀਂ ਆਪਣੇ ਪੱਧਰ 'ਤੇ ਕੰਮ ਕਰਾਂਗੇ, ਅਦਰਵਾਈਜ਼ ਅਸੀਂ ਵਿਹਲੇ ਬੈਠੇ ਹਾਂ, ਆਪਣਾ ਰਿਪੋਰਟ ਦਰਜ ਕਰ ਲਈ, ਬਸ ਗੱਲ ਖਤਮ। ਮਜ਼ਾਕ ਬਣਾਇਆ ਸਰ ਇਹਨਾਂ ਨੇ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਮੰਗ ਇਹੀ ਹੈ ਸਰ ਕਿ ਜਲਦੀ ਤੋਂ ਜਲਦੀ ਬੰਦਾ ਫੜਿਆ ਜਾਵੇ ਤਾਂ ਕਿ ਅਸੀਂ ਵੀ ਆਪਣੇ ਕੰਮਾਂ ਕਾਰਾਂ 'ਤੇ ਜਾ ਸਕੀਏ ਟਾਈਮ 'ਤੇ, ਆਰਾਮ ਨਾਲ ਟੈਨਸ਼ਨ ਫਰੀ ਹੋ ਕੇ ਆਪਣੇ ਕੰਮ 'ਤੇ ਜਾ ਸਕੀਏ। ਹੁਣ ਘਰੇ ਬੈਠੇ ਹਾਂ, ਜਦੋਂ ਤੱਕ ਬੰਦਾ ਨਹੀਂ ਫੜਿਆ ਜਾਂਦਾ ਉਦੋਂ ਤੱਕ ਸਾਨੂੰ ਕੋਈ ਪਤਾ ਨਹੀਂ ਕੌਣ ਵਾਰਦਾਤ ਕਰ ਜੇ ਆ ਕੇ। ਹੁਣ ਨਾ ਤਾਂ ਸਾਨੂੰ ਕੋਈ ਸਿਕਿਉਰਿਟੀ ਦੇ ਰਿਹਾ, ਨਾ ਕੋਈ PCR ਵਾਲੇ ਲਾਏ ਆ, ਕੁਛ ਵੀ ਨਹੀਂ ਹੈ ਸਰ। ਸਿਰਫ ਅਸੀਂ ਆਪਣੇ ਆਪ ਆਪਣੇ ਹੀ ਹੱਕ 'ਤੇ ਜਾ ਰਹੇ ਹਾਂ, ਆਪਣੇ ਦਮ 'ਤੇ ਦੁਕਾਨ 'ਤੇ ਜਾ ਰਹੇ ਹਾਂ, ਆਪਣੇ ਦਮ 'ਤੇ ਕੰਮ ਕਰ ਰਹੇ ਹਾਂ। ਸਾਨੂੰ ਕੋਈ ਪਤਾ ਨਹੀਂ ਵੀ ਪਿੱਛੋਂ ਕੌਣ ਆ ਕੇ ਕੀ ਕਰ ਜਾਵੇ, ਕੋਈ ਮੂਹਰੇ ਆ ਕੇ ਮਾਰ ਜਾਵੇ ਸਰ, ਸਾਡੇ ਹੱਥ ਕੁਛ ਵੀ ਨਹੀਂ ਹੈ।
ਕੁਛ ਵੀ ਬਿਲਕੁਲ। ਤਾਂ ਗੱਲਬਾਤ ਕੀਤੀ, ਡਰ ਦੇ ਮਾਹੌਲ ਦੇ ਵਿੱਚ ਨੇ। ਇੱਕ ਕਾਲ ਆਉਂਦੀ ਹੈ, 1 ਕਰੋੜ ਰੁਪਈਆ ਮੰਗਿਆ ਜਾਂਦਾ ਹੈ, ਜਵਾਬ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਵੌਇਸ ਮੈਸੇਜ ਆਉਂਦਾ ਹੈ। ਉਹ ਵੌਇਸ ਮੈਸੇਜ 'ਚ ਕਿਹਾ ਜਾਂਦਾ ਹੈ ਕਿ ਆ 5-7 ਦਿਨ ਆ ਤੇਰੇ ਕੋਲ, ਜੋ ਕਰਨਾ ਕਰ ਲਾ, ਹੁਣ ਪੈਸੇ ਨਹੀਂ ਲੈਣੇ, ਹੁਣ ਤੈਨੂੰ ਮਾਰਨਾ। ਜਦੋਂ ਕੋਈ ਵਿਅਕਤੀ ਨੂੰ ਅਜਿਹਾ ਫੋਨ ਆ ਜਾਵੇ ਜਾਂ ਕਾਲ ਆ ਜਾਵੇ ਜਾਂ ਵੌਇਸ ਮੈਸੇਜ ਆ ਜਾਵੇ, ਉਹਦੇ ਦਿਲ ਤੇ ਕੀ ਬੀਤਦੀ, ਉਹਦੇ ਪਰਿਵਾਰ ਤੇ ਕੀ ਬੀਤਦੀ ਹੈ, ਇਹ ਉਹੀ ਸਮਝ ਸਕਦਾ ਜਿਹਨੂੰ ਉਹ ਕਾਲ ਆਈ ਹੁੰਦੀ ਹੈ। ਪਰ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਪੁਲਿਸ ਦੇ ਕੰਨ ਤੇ ਹਾਲੇ ਤੱਕ ਜੂੰ ਨਹੀਂ ਸਰਕੀ। ਇੱਥੇ ਨਿੱਕੇ ਨਿੱਕੇ ਜਿਹੜੇ ਆ ਇਹਨਾਂ ਦੇ ਗਨਮੈਨ ਆ, ਉਹ ਜਿਹੜੇ ਚੇਅਰਮੈਨ ਆ ਉਹ ਤਾਂ ਗਨਮੈਨ ਲਈ ਫਿਰਦੇ ਆ, ਪਰ ਜਿਹੜੇ ਲੋਕ ਟੈਕਸ ਦਿੰਦੇ ਆ, ਜਿਹੜੇ ਲੋਕ ਇਹਨਾਂ ਦਾ ਢਿੱਡ ਭਰਦੇ ਆ, ਖਜ਼ਾਨਾ ਭਰਦੇ ਆ, ਉਹਨਾਂ ਲਈ ਗਨਮੈਨ ਦੇਣ ਲਈ ਪੁਲਿਸ ਕੋਲ ਗਨਮੈਨ ਨਹੀਂ ਆ। ਹਾਲੇ ਤੱਕ ਇਸ ਪਰਿਵਾਰ ਦੀ ਸਿਕਿਉਰਿਟੀ ਲਈ ਪੁਲਿਸ ਨੇ ਇੱਕ ਕਦਮ ਨਹੀਂ ਚੁੱਕਿਆ। ਡਰ ਦੇ ਮਾਹੌਲ ਦੇ ਵਿੱਚ ਹੈ, ਸਹਿਮ ਦੇ ਮਾਹੌਲ ਦੇ ਵਿੱਚ ਹੈ। ਕੀ ਅੱਗੇ ਪੁਲਿਸ ਕਾਰਵਾਈ ਕਰੇਗੀ, ਉਹਨੂੰ ਲੈ ਕੇ ਵੀ ਚਿੰਤਾ ਦੇ ਵਿੱਚ ਹੈ। ਉਹ ਬੰਦੇ ਜਿੰਨਾ ਚਿਰ ਫੜੇ ਨਹੀਂ ਜਾਂਦੇ, ਓਨਾ ਚਿਰ ਪੂਰਾ ਪਰਿਵਾਰ ਦਹਿਸ਼ਤ ਦੇ ਵਿੱਚ ਹੈ। ਕੀ ਇਹ ਪੰਜਾਬ ਦਾ ਲਾਅ ਐਂਡ ਆਰਡਰ ਹੈ? ਇਹ ਤੇ ਜਵਾਬ ਪੰਜਾਬ ਦੇ DGP ਨੂੰ ਵੀ ਦੇਣਾ ਪਵੇਗਾ ਤੇ ਜਿਹੜੇ ਲੁਧਿਆਣਾ ਦੇ CP ਆ ਉਹਨਾਂ ਨੂੰ ਵੀ ਇਸ ਗੱਲ ਦਾ ਜਵਾਬ ਦੇਣਾ ਪਵੇਗਾ ਕਿ ਇਹ ਪਰਿਵਾਰ ਦੇ ਜੇਕਰ ਕੋਈ ਜਾਨ ਮਾਲ ਨੂੰ ਨੁਕਸਾਨ ਹੁੰਦਾ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ?